ਬੋਲ ਕੇ ਅੱਖਰ।
On Sky TV ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਡਾਕਟਰ ਭੁਪਿੰਦਰ ਤੇ ਪ੍ਰੋਗਰਾਮ ਬੋਲਦੇ ਅੱਖਰ, ਪੁਸਤਕ ਸੱਭਿਆਚਾਰ ਨੂੰ ਪ੍ਰਫੁੱਲਿਤ ਕਰਨ ਦਾ ਇੱਕ ਉਪਰਾਲਾ। ਪਿਆਰੇ ਪੁਸਤਕ ਪ੍ਰੇਮੀਓ, ਦੁਨੀਆ ਸਾਹਿਤ ਤੇ ਕਲਾ ਕਰਕੇ ਖੂਬਸੂਰਤ ਹੈ। ਇਹ ਕੁਦਰਤ ਦਾ ਕਰਿਸ਼ਮਾ ਹੈ। ਅੱਖਰ ਉਹ ਦੀਵੇ ਹਨ ਜੋ ਸਮਾਜ ਦੇ ਹਨੇਰਿਆਂ ਨੂੰ ਦੂਰ ਕਰਦੇ ਹਨ ਤੇ ਲੇਖਕ ਅੱਖਰਾਂ ਦਾ ਥਾਲ ਸਜਾ ਕੇ ਸਮੱਸਿਆਵਾਂ ਨੂੰ ਆਪਣੇ ਅੱਖਰਾਂ ਰਾਹੀਂ ਪਾਠਕਾਂ ਦੇ ਰੂਬਰੂ ਕਰਦਾ ਹੈ। ਤੇ ਜਦੋਂ ਅਸੀਂ ਅੱਖਰਾਂ ਦੀ ਰਮਜ ਪਾ ਲੈਂਦੇ ਹਾਂ, ਭੇਦ ਪਾ ਲੈਂਦੇ ਹਾਂ, ਤਾਂ ਉਹ ਪੁਸਤਕਾਂ ਜਿਸ ਦੇ ਵਿੱਚ ਇਹ ਬੋਲਦੇ ਹੋਏ ਅੱਖਰ ਬੰਦ ਹੁੰਦੇ ਹਨ, ਇਹ ਸਾਡੀਆਂ ਮਿੱਤਰ ਬਣ ਜਾਂਦੀਆਂ ਹਨ। ਤੇ ਇਹ ਬੋਲਦੇ ਅੱਖਰਾਂ ਨਾਲ ਅਸੀਂ ਜੁੜਦੇ ਹਾਂ, ਅਸੀਂ ਕਿਤਾਬਾਂ ਦੇ ਨਾਲ ਜੁੜਦੇ ਹਾਂ। ਨਾਲ ਕਮਾਲ ਕਰਾਮਾਤ ਕਰਨ ਵਾਲੇ ਤੇ ਕੁਦਰਤੀ ਨਜ਼ਾਰਿਆਂ ਨੂੰ ਚਿੱਤਰਨ ਵਾਲੇ, ਉਹਨਾਂ ਦ੍ਰਿਸ਼ਾਂ ਨੂੰ ਸਾਡੇ ਇਮੇਜ ਦੇ ਵਿੱਚ, ਕਲਪਨਾ ਦੇ ਵਿੱਚ ਸਾਕਾਰ ਕਰਨ ਵਾਲੇ ਬਹੁਪੱਖੀ ਸਾਹਿਤਕਾਰ ਹਨ ਡਾਕਟਰ ਧਰਮਪਾਲ ਸਾਹਿਲ ਜੀ। On Sky ਪਰਿਵਾਰ ਲਈ ਬੜੇ ਹੀ ਮਾਣ ਤੇ ਖੁਸ਼ੀ ਦੀ ਗੱਲ ਹੈ ਕਿ ਸਾਡੇ ਸੱਦੇ ਨੂੰ ਪ੍ਰਵਾਨ ਕਰਕੇ ਅੱਜ ਸਾਹਿਲ ਸਾਹਿਬ ਸਾਡੇ ਵਿਹੜੇ ਦੇ ਵਿੱਚ ਆਏ ਹਨ। ਸੋ ਸਾਹਿਲ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਮੈਂ ਵੀ On Sky TV ਤੇ Radio ਦਾ ਬਹੁਤ-ਬਹੁਤ ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਅੱਜ ਇੱਥੇ ਬੁਲਾ ਕੇ ਤੇ ਗੱਲਬਾਤ ਕਰਨ ਦਾ ਮੌਕਾ ਦਿੱਤਾ।
ਸਾਹਿਲ ਸਾਹਿਬ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹਨ। ਤੁੰਗ ਇਲਾਕੇ ਦੇ ਜੰਮਪਲ ਹਨ। MSc chemistry ਦੇ ਨਾਲ ਉਹਨਾਂ ਨੇ ਡਾਕਟਰੇਟ ਆਨਰੇਰੀ ਡਿਗਰੀ ਪ੍ਰਾਪਤ ਕੀਤੀ ਹੈ ਤੇ ਪ੍ਰਿੰਸੀਪਲ ਦੇ ਅਹੁਦੇ ਤੋਂ ਰਿਟਾਇਰ ਹੋਏ ਹਨ। ਹਿੰਦੀ ਤੇ ਪੰਜਾਬੀ ਦੀਆਂ ਦਰਜਨਾਂ ਪੁਸਤਕਾਂ ਜਿਹੜੀਆਂ ਹਨ, ਉਹ ਲਿਖੀਆਂ ਹਨ। ਜ਼ਿਆਦਾ ਮਿਆਰੀ ਤੇ ਪਾਏਦਾਰ ਕੰਮ ਇਹਨਾਂ ਦਾ ਕੰਢੀ ਖੇਤਰ ਨਾਲ ਸੰਬੰਧਿਤ ਹੈ, ਨਾਵਲ ਕੰਢੀ ਖੇਤਰ ਨਾਲ ਸੰਬੰਧਿਤ ਹੈ। ਕੰਢੀ ਖੇਤਰ ਨਾਲ ਸੰਬੰਧਿਤ ਇਹਨਾਂ ਨੇ ਖੋਜ ਕਾਰਜ ਕੀਤਾ ਹੈ। ਸ਼ਬਦ ਕੋਸ਼ ਤੱਕ ਜਿਹੜਾ ਹੈ, ਉਹ ਇਹਨਾਂ ਦਾ ਆਪਣਾ ਹਾਸਿਲ ਹੈ ਜੋ ਇਹਨਾਂ ਨੇ ਪ੍ਰਾਪਤ ਕੀਤਾ ਹੈ। ਕਈ ਸਨਮਾਨ ਵੀ ਪ੍ਰਾਪਤ ਕੀਤੇ ਹਨ। ਡਾਕਟਰ ਕਲਾਮ ਸਨਮਾਨ ਪ੍ਰਾਪਤ ਕੀਤਾ ਹੈ, ਭਾਸ਼ਾ ਵਿਭਾਗ ਪੰਜਾਬ ਵੱਲੋਂ ਸਨਮਾਨਿਤ ਕੀਤੇ ਗਏ ਹਨ ਤੇ ਨਾਲ ਹੀ ਵਿਦੇਸ਼ਾਂ ਦੀਆਂ ਕਈ ਸੰਸਥਾਵਾਂ ਵੱਲੋਂ ਵੀ ਸਨਮਾਨਿਤ ਹੋ ਚੁੱਕੇ ਹਨ। ਇਹਨਾਂ ਦੇ ਮਿਆਰੀ ਕੰਮ ਦੇ ਉੱਤੇ ਖੋਜ ਕਾਰਜ ਵੀ ਹੋਇਆ ਹੈ। ਹੁਣ ਤੱਕ ਵੱਖ-ਵੱਖ ਯੂਨੀਵਰਸਿਟੀਆਂ ਤੋਂ ਤਿੰਨ PhD ਤੇ 10 ਦੇ ਕਰੀਬ ਜੋ MPhil ਹੈ, ਉਹ ਹੋ ਚੁੱਕੀ ਹੈ। ਸੋ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਇਹਨਾਂ ਦਾ ਹੁਣੇ ਇਸੇ ਸਾਲ ਦੇ ਵਿੱਚ ਆਇਆ ਖੋਰਾ ਨਾਵਲ, ਉਹਦੇ ਬਾਰੇ ਅਸੀਂ ਗੱਲ ਕਰਾਂਗੇ, ਡਾਕਟਰ ਸਾਹਿਬ ਦੇ ਨਾਲ ਸੰਵਾਦ ਰਚਾਵਾਂਗੇ, ਤਾਂ ਕਿ ਅਸੀਂ ਇਹਨਾਂ ਰਾਹੀਂ, ਇਹਨਾਂ ਅਜਿਹੀਆਂ ਪੁਸਤਕਾਂ ਰਾਹੀਂ ਅਸੀਂ ਪੁਸਤਕਾਂ ਦੇ ਨਾਲ ਆਪ ਵੀ ਜੁੜੀਏ ਤੇ ਪਾਠਕਾਂ ਨੂੰ ਵੀ ਜੋੜ ਸਕੀਏ। ਸੋ ਡਾਕਟਰ ਸਾਹਿਬ, ਅਸੀਂ ਗੱਲ ਕਰਾਂਗੇ ਤੁਹਾਡਾ ਜਿਹੜਾ ਨਾਵਲ ਹੁਣ ਆਇਆ ਹੈ 2025 ਦੇ ਵਿੱਚ ਹੀ, ਖੋਰਾ ਨਾਵਲ, ਜੀ, ਜਿਹਦੇ ਵਿੱਚ ਤੁਸੀਂ ਖੁਰਨ ਦੀ ਗੱਲ ਕਰ ਰਹੇ ਹੋ, ਸਾਡੇ ਸੱਭਿਆਚਾਰ ਦੇ ਖੁਰਨ ਦੀ ਗੱਲ ਕਰ ਰਹੇ ਹੋ, ਸਾਡੀਆਂ ਕਦਰਾਂ ਕੀਮਤਾਂ ਦੇ ਖੁਰਨ ਦੀ ਗੱਲ ਕਰ ਰਹੇ ਹੋ। ਸਰ, ਇਹ ਦੱਸੋ ਕਿ ਤੁਹਾਨੂੰ ਇਹ ਨਾਵਲ, ਇਸ ਵਿਸ਼ੇ ਨਾਲ ਸੰਬੰਧਿਤ ਨਾਵਲ ਲਿਖਣ ਦੀ ਪ੍ਰੇਰਣਾ ਕਿੱਥੋਂ ਮਿਲੀ ਹੈ?
ਦਰਅਸਲ ਕੁਝ ਸਾਲ ਪਹਿਲਾਂ ਮੈਂ ਇੱਕ ਇਸ ਇਲਾਕੇ ਬਾਰੇ, ਕੰਢੀ ਦੇ ਇਲਾਕੇ ਬਾਰੇ ਇੱਕ ਸੰਸਮਰਨ ਲਿਖਿਆ ਸੀ। ਜੀ। ਤੁੰਗ ਤੋਂ ਬਡਲਾ ਵਾਇਆ ਨੇਕ ਨਾਵਾਂ। ਹਾਂਜੀ। ਇਹ ਸੰਸਮਰਨ ਨਵਾਂ ਜ਼ਮਾਨਾ ਅਖਬਾਰ ਦੇ ਐਤਵਾਰ ਵਿੱਚ ਪ੍ਰਕਾਸ਼ਿਤ ਹੋਇਆ। ਜੀ। ਔਰ ਇੱਕ ਮੇਰੇ ਮਿੱਤਰ ਬੰਬੇ ਵਿੱਚ ਫਿਲਮਾਂ ਲਈ ਕਹਾਣੀਆਂ ਲਿਖਦੇ ਨੇ, ਜੀ। ਅਮਰੀਕ ਗਿੱਲ, ਜੀ। ਬੜੀ ਫੇਮਸ ਹਸਤੀ ਨੇ।
ਜੀ, ਜੀ।
ਉਹਨਾਂ ਨੇ ਉਹ ਸੰਸਮਰਨ ਪੜ੍ਹਿਆ ਤੇ ਉਹਨਾਂ ਦਾ ਮੈਨੂੰ ਫੋਨ ਆਇਆ। ਹਾਂਜੀ। ਔਰ ਮੈਨੂੰ ਕਹਿੰਦੇ ਕਿ ਵੀ ਮੈਂ ਬਹੁਤ ਭਾਵੁਕ ਵੀ ਹੋਇਆ, ਪ੍ਰਭਾਵਿਤ ਵੀ ਹੋਇਆ, ਉਸ ਇਲਾਕੇ 'ਚ ਮੈਂ ਘੁੰਮਿਆ ਹਾਂ ਤੇ ਸੰਸਮਰਨ ਪੜ੍ਹ ਕੇ। ਜੀ। ਤੇ ਇਸ ਨੂੰ, ਇਸ ਖੂਬਸੂਰਤੀ ਨੂੰ, ਇਸ ਨੂੰ ਤੂੰ ਕਿਸੇ ਨਾਵਲ ਜਾਂ ਕਹਾਣੀ ਸਮੇਟ ਲੈ। ਜੀ। ਤੇ ਦਰਅਸਲ ਇਹ ਉਹ ਬੀਜ ਸੀਗੇ ਜਿਹੜੇ ਮੇਰੇ ਅੰਦਰ ਅਮਰੀਕ ਗਿੱਲ ਨੇ ਪਾਏ। ਜੀ। ਔਰ ਮੈਂ ਸੋਚਣਾ ਸ਼ੁਰੂ ਕੀਤਾ ਕਿ ਵਾਕਈ ਇਸ ਖੂਬਸੂਰਤੀ ਨੂੰ ਔਰ ਜੋ ਉੱਥੋਂ ਦਾ ਵਿਸਥਾਪਨ ਹੋ ਰਿਹਾ, ਜੀ। ਜੋ ਚੀਜ਼ਾਂ ਸਾਡੇ ਕੋਲੋਂ ਖੁੱਸ ਰਹੀਆਂ ਨੇ, ਜੀ। ਉਹਨਾਂ ਨੂੰ ਨਾਵਲ 'ਚ ਲਿਆਉਣਾ ਚਾਹੀਦਾ। ਜੀ। ਤੇ ਫਿਰ ਸੋਚ ਪ੍ਰਕਿਰਿਆ ਜਦੋਂ ਸ਼ੁਰੂ ਹੋਈ, ਜੀ। ਤਾਂ ਉਹਦੇ 'ਚ ਫਿਰ ਕਈ ਪਾਤਰ, ਕਈ ਘਟਨਾਵਾਂ ਫਿਰ ਜੁੜਦੀਆਂ ਚਲੀਆਂ ਗਈਆਂ।
ਸਰ, ਕਈ ਨਾਵਲ ਜਿਹੜੇ ਨੇ ਉਹ ਤੇ ਬੜੀ ਜਲਦੀ ਲਿਖੇ ਜਾਂਦੇ ਨੇ, ਸਾਲ ਦਾ ਟਾਈਮ ਵੀ ਲੱਗਦਾ ਹੈ, 2 ਸਾਲ ਦਾ। ਲੇਕਿਨ ਕਈ ਮੈਂ ਪੜ੍ਹਦੀ ਹਾਂ ਕਿ ਨਾਵਲਾਂ ਨੂੰ ਕਿੰਨਾ ਹੀ ਅਰਸਾ ਜਿਹੜਾ ਹੈ ਉਹ ਲੱਗ ਜਾਂਦਾ ਹੈ। ਖੋਰਾ ਲਿਖਣ ਲੱਗਿਆਂ ਕਿੰਨਾ ਕੁ ਸਮਾਂ ਜਿਹੜਾ ਹੈ ਤੁਸੀਂ ਲੈ ਲਿਆ, ਜਾਂ ਪਹਿਲੇ ਦਿਮਾਗ ਦੇ ਵਿੱਚ ਇਹਦੀ ਰੂਪਰੇਖਾ ਜਿਹੜੀ ਹੈ ਉਹ ਚੱਲਦੀ ਰਹੀ, ਤੇ ਕਦੋਂ ਸ਼ੁਰੂ ਕੀਤਾ ਤੇ ਕਦੋਂ ਇਹ ਨਾਵਲ ਜਿਹੜਾ ਹੈ ਉਹ ਤੁਹਾਡਾ ਪੂਰਾ ਹੋਇਆ?
ਇਸ ਨਾਵਲ ਨੂੰ ਲਿਖਣ ਨੂੰ ਲਗਭਗ 2 ਸਾਲ ਲਿਖਣ ਨੂੰ, ਹਾਂਜੀ, ਔਰ ਪੁਸਤਕ ਰੂਪ ਚ ਆਉਣ 'ਚ। ਜੀ। ਅਦਰਵਾਈਜ਼ ਇਹ ਨਾਵਲ ਤਾਂ ਅੱਜ ਤੋਂ 60 ਸਾਲ ਪਹਿਲਾਂ, ਹਾਂਜੀ, ਜਿਹੜਾ ਇਸ ਨਾਵਲ ਦਾ ਪੂਰਬ ਅੱਧ ਹੈ, ਜੀ। ਉਹ 60 ਸਾਲ ਪਹਿਲਾਂ ਦਾ ਹੈ, ਹਾਂਜੀ। ਔਰ ਜਿਹੜਾ ਉੱਤਰ ਅੱਧ ਹੈ, ਹਾਂਜੀ, ਉਹ 60 ਸਾਲ ਬਾਅਦ ਦਾ ਹੈ। ਬਾਅਦ। ਇਹਦੇ 'ਚ ਜਿਹੜਾ ਟਾਈਮ ਸਪੈਨ ਹੈ, ਜੀ। ਜਿਹੜਾ ਸਮਾਂ ਅੰਤਰਾਲ ਹੈ, ਜੀ। ਉਹ ਕਾਫੀ ਵੱਡਾ ਹੈ।
ਜੀ। ਇਹਨੂੰ ਲਿਖਣ ਲੱਗਿਆਂ ਸਰ ਤੁਹਾਨੂੰ ਜ਼ਾਹਿਰ ਹੈ ਕਈ ਚੁਣੌਤੀਆਂ ਦਾ ਸਾਹਮਣਾ ਵੀ ਕਰਨਾ ਪਿਆ ਹੋਵੇਗਾ। ਜੀ। ਤੇ ਤੁਸੀਂ ਸਾਡੇ ਨਾਲ ਜ਼ਰੂਰ ਸਾਂਝਾ ਕਰੋ ਕਿ ਕਿਹੜੀਆਂ-ਕਿਹੜੀਆਂ ਚੁਣੌਤੀਆਂ ਸਨ ਜਿਨ੍ਹਾਂ ਨੂੰ ਤੁਹਾਨੂੰ ਫੇਸ ਕਰਨਾ ਪਿਆ ਜਦੋਂ ਤੁਸੀਂ ਇਹ ਨਾਵਲ ਲਿਖਿਆ, ਕਿਉਂਕਿ ਦੋ ਹਿੱਸਿਆਂ ਵਿੱਚ ਇਸ ਨਾਵਲ ਨੂੰ ਵੰਡਿਆ ਹੈ ਤੁਸੀਂ। ਜੀ। ਪਹਿਲੇ ਸਮਾਂ ਜਿਹੜਾ ਹੈ ਉਹ ਜਦੋਂ ਵਿਕਾਸ ਦਾ ਸਮਾਂ ਸੀ, ਤੇ ਜਿਹੜਾ ਅਖੀਰਲਾ ਸੀ, ਬਾਅਦ ਵਾਲਾ ਸੀ, ਉਹ ਵਿਨਾਸ਼ ਦਾ ਸਮਾਂ ਸੀ। ਜੀ। ਤੇ ਵਿਕਾਸ ਤੇ ਵਿਨਾਸ਼ ਨੂੰ, ਇਹਨਾਂ ਨੂੰ ਤੁਸੀਂ ਆਪਸ ਵਿੱਚ ਇਹਨਾਂ ਦਾ ਤਾਲਮੇਲ ਕਿਵੇਂ ਬਣਾਇਆ, ਕਿਵੇਂ ਸੋਚਿਆ ਕਿ ਮੈਂ ਅੱਧੇ ਨਾਵਲ ਵਿੱਚ ਆਹ ਘਟਨਾਵਾਂ ਤੇ ਅੱਧੇ 'ਚ ਦੂਜੀਆਂ ਲਵਾਂਗਾ? ਤੇ ਇਹਦੇ ਬਾਰੇ ਦੱਸਦਿਆਂ ਹੋਏ ਨਾਲ ਚੁਣੌਤੀਆਂ ਬਾਰੇ ਦੱਸੋ ਸਾਨੂੰ ਕਿ ਕਿਹੜੀਆਂ-ਕਿਹੜੀਆਂ ਚੁਣੌਤੀਆਂ ਤੁਹਾਨੂੰ ਉਹਨਾਂ ਦਾ ਸਾਹਮਣਾ ਕਰਨਾ ਪਿਆ।
ਜਿਹੜਾ ਸੰਸਮਰਨ ਲਿਖਿਆ ਸੀ ਨਾ, ਜੀ। ਉਹ ਐਕਚੁਅਲੀ 60 ਸਾਲ ਪਹਿਲਾਂ ਦਾ ਹੀ, ਹਾਂਜੀ। ਉਹ ਸਾਰਾ ਕੁਝ ਜੋ ਆਪਣੇ ਜ਼ਿਹਨ 'ਚ ਸੀਗਾ, ਜੋ ਮੈਂ ਉੱਥੇ ਅਨੁਭਵ ਕੀਤਾ ਸੀ ਜਾਂ ਜੋ ਮੈਨੂੰ ਹੰਢਾਇਆ ਸੀ, ਜੀ। ਉਹ ਸੰਸਮਰਨ ਤਾਂ ਹੁੰਦੇ ਹੀ ਉਹੀ ਜਿਹੜੇ ਹੰਢਾਏ ਹੁੰਦੇ ਆ। ਹਾਂਜੀ। ਲੇਕਿਨ ਉਸ ਵਿੱਚ ਸਭ ਤੋਂ ਚੁਣੌਤੀ ਇਹ ਹੁੰਦੀ ਕਿਸੇ ਲੇਖਕ ਵਾਸਤੇ ਕਿ ਜਦੋਂ ਉਹ ਭੂਤਕਾਲ 'ਚ ਅਤੀਤ ਨੂੰ ਸਿਰਜ ਰਿਹਾ ਹੁੰਦਾ ਹੈ, ਜੀ। ਤਾਂ ਉਹ ਪੂਰਾ ਦਾ ਪੂਰਾ ਮਾਹੌਲ ਕ੍ਰੀਏਟ ਕਰਨਾ ਹੁੰਦਾ ਹੈ। ਬਿਲਕੁਲ, ਹਾਂਜੀ। ਇਹ ਇੱਕ ਚੁਣੌਤੀ ਹੁੰਦੀ ਹੈ ਕਿ ਪਾਠਕ ਨੂੰ ਪੜ੍ਹਦਿਆਂ ਇਹ ਬਿਲਕੁਲ ਮਹਿਸੂਸ ਹੋਵੇ ਕਿ ਉਸ ਕਾਲ 'ਚ ਚਲਾ ਗਿਆ ਉਹ।
ਤੇ ਇਹ ਜਦੋਂ ਨੇਕ ਨਾਮ ਵਿੱਚੋਂ ਲੰਘਣਾ, ਉਸ ਸਮੇਂ ਦੀਆਂ ਜਿਹੜਾ ਮਾਹੌਲ ਸੀ, ਪਿੰਡਾਂ ਦਾ ਮਾਹੌਲ ਸੀ, ਜਿਸ ਤਰ੍ਹਾਂ ਉੱਥੇ ਵਿਆਹ ਸ਼ਾਦੀਆਂ ਹੋ ਰਹੀਆਂ, ਘਰਾਟ ਚੱਲਦੇ ਸੀ, ਉਹ ਸਾਰਾ ਕੁਝ ਰੀਕ੍ਰੀਏਟ ਕਰਨਾ ਪਿਆ। ਹਾਂਜੀ, ਹਾਂਜੀ। ਤੇ ਇਹ ਇੱਕ ਪਹਿਲੀ ਚੁਣੌਤੀ ਸੀ।
ਚੁਣੌਤੀ ਸੀ, ਹਾਂਜੀ।
ਦੂਸਰੀ ਚੁਣੌਤੀ ਇਹ ਸੀਗੀ ਕਿ ਜਿਹੜਾ ਕਲਚਰ ਉੱਥੋਂ ਹੁਣ ਅਲੋਪ ਹੁੰਦਾ ਜਾ ਰਿਹਾ, ਸੰਸਕ੍ਰਿਤੀ ਜਿਹੜੀ ਹੁਣ ਸੱਭਿਆਚਾਰ ਗੁਆਚਦਾ ਜਾ ਰਿਹਾ। ਹਾਂਜੀ। ਔਰ ਉਹਦੇ 'ਚ ਜਿਹੜੀਆਂ ਹੁਣ ਸਾਡੀ ਉਮਰ ਦੇ ਜਿਹੜੇ ਲੋਕ ਨੇ, ਉਹ ਤਾਂ ਅਜੇ ਕੁਛ ਜੁੜੇ ਹੋਏ ਆ। ਜਿਹੜੀ ਨਵੀਂ ਪੀੜ੍ਹੀ ਆ, ਜਿਹਨੂੰ ਅਸੀਂ ਜੈਨ ਜ਼ੀ ਕਹਿ ਸਕਦੇ ਹਾਂ, ਹਾਂਜੀ, ਹੈ ਨਾ, ਇਹ ਪੀੜ੍ਹੀ ਤਾਂ ਬਿਲਕੁਲ ਟੁੱਟੀ ਗਈ ਹੈ। ਜੀ। ਤੇ ਉਸ ਕਲਚਰ ਨੂੰ ਵੀ ਰੀਕ੍ਰੀਏਟ ਕਰਨਾ ਔਰ ਉਸ ਸਮੇਂ ਦੇ ਲੋਕ ਗੀਤ, ਉਸ ਸਮੇਂ ਦੀਆਂ ਅਖਾਣਾਂ, ਬੁਝਾਰਤਾਂ ਜਾਂ ਉਹ ਜਿਹੜਾ ਹੁਣ ਬਹੁਤ ਕੁਝ ਚਲਾ ਗਿਆ ਸਾਡੇ ਤੋਂ, ਖੋ ਗਿਆ। ਹਾਂਜੀ। ਇਹ ਵੀ ਇੱਕ ਚੁਣੌਤੀ ਸੀ। ਸਰ, ਔਰ ਇੱਕ ਮੈਂ ਚੁਣੌਤੀ ਦੀ ਹੋਰ ਗੱਲ ਕਰਨੀ ਚਾਹੂੰਗਾ, ਉਹ ਜ਼ਰੂਰੀ ਹੈ ਕਿ ਇਹਦੇ 'ਚ ਜਿਹੜਾ ਇੱਕ ਪਾਤਰ ਹੈ ਬਿਰਜੂ, ਜਿਹੜਾ ਉਹਦਾ ਉਹ ਜਨਮ ਤੋਂ ਲੈ ਕੇ, ਕਿਉਂਕਿ ਇੱਕ ਵਿਅਕਤੀ ਪਹਿਲਾਂ ਸ਼ਿਸ਼ੂ ਪੈਦਾ ਹੁੰਦਾ, ਸ਼ਿਸ਼ੂ ਹੁੰਦਾ, ਹਾਂਜੀ। ਫਿਰ ਉਹ ਬਾਲ ਅਵਸਥਾ 'ਚ ਆਉਂਦਾ, ਫਿਰ ਉਹ 11-12 ਸਾਲ 'ਚ ਕਿਸ਼ੋਰ ਅਵਸਥਾ 'ਚ ਆਉਂਦਾ, ਜੀ। 18 ਸਾਲ ਤੋਂ ਬਾਅਦ ਉਹ ਪ੍ਰੌੜ੍ਹ 'ਚ ਚਲਾ ਜਾਂਦਾ। ਹਾਂਜੀ, ਹਾਂਜੀ। ਉਸ ਪੀਰੀਅਡ ਦੀ ਜਿਹੜੀਆਂ ਮਾਨਸਿਕ ਮਨੋਵਿਗਿਆਨਕ ਅਵਸਥਾਵਾਂ ਹੁੰਦੀਆਂ, ਉਹਨਾਂ ਨੂੰ ਚਿਤਰਨ, ਔਰ ਕਿਉਂਕਿ ਇਹ ਕਹਾਣੀ ਹੈ, ਇਹ ਆਰਟੀਕਲ ਤਾਂ ਨਹੀਂ ਹੈ ਕਿ ਆਪ ਤੁਸੀਂ ਸਿੱਧਾ ਸਿੱਧਾ ਬਿਆਨ ਕਰ ਦੋਗੇ।
ਜੀ, ਜੀ।
ਹਾਂਜੀ। ਤੁਹਾਨੂੰ ਬਿਰਤਾਂਤ ਸਿਰਜਣਾ ਪਏਗਾ, ਸੰਵਾਦ ਸਿਰਜਣੇ ਪੈਣੇ ਆ, ਪਾਤਰਾਂ ਦਾ ਵਾਰਤਾਲਾਪ ਹੋ ਰਿਹਾ ਹੈ, ਇਹ ਸਾਰਾ ਕੁਝ, ਇਹ ਵੀ ਇੱਕ ਮੇਰੇ ਲਈ ਚੁਣੌਤੀ ਸੀ, ਇਸ ਨੂੰ ਸਿਰਜਣਾ ਹੈ।
ਫਿਰ ਛੋਟੇ ਜਿਹੇ ਬੱਚੇ ਜਿਵੇਂ ਬਿਰਜੂ ਦਾ ਬਾਲੋ ਦੇ ਨਾਲ ਜਿਹੜਾ ਪ੍ਰੇਮ ਤੁਸੀਂ ਇਹਦੇ ਚ ਦਿਖਾਇਆ, ਮਨੋਵਿਗਿਆਨਕ ਪੱਖ ਜਿਹੜਾ ਹੈ ਉਹ ਅਸੀਂ ਕਹਿ ਸਕਦੇ ਹਾਂ, ਜੀ, ਬੱਚੇ ਦਾ, ਇਹ ਵੀ ਕਾਫੀ ਜਿਹੜਾ ਹੈ ਉਹ ਪ੍ਰਭਾਵਿਤ ਕਰਨ ਵਾਲਾ ਹੈ। ਲੇਖਕ ਨੂੰ ਚਿਤਰਨ ਲੱਗਿਆਂ ਮੈਨੂੰ ਲੱਗਦਾ ਹੈ ਕਿ ਇਹ ਧਿਆਨ ਰੱਖਣਾ ਪੈਂਦਾ ਹੈ ਕਿ ਜਦੋਂ ਪਾਠਕ ਜਿਹੜੇ ਨੇ ਉਹਨੂੰ ਯਥਾਰਥ ਉਹ ਮਹਿਸੂਸ ਹੋਵੇ ਪੜ੍ਹ ਕੇ, ਵੀ ਆਰਟੀਫਿਸ਼ੀਅਲ ਜਿਹੜਾ ਹੈ ਉਹ ਨਾ ਲੱਗੇ।
ਇਸ ਸਾਰੇ ਬਾਲੋ ਔਰ ਬਿਰਜੂ ਦੀ ਕਥਾਨਕ ਨੂੰ ਅਸ਼ਲੀਲਤਾ ਤੋਂ ਬਚਾਉਣਾ, ਜੀ, ਤੇ ਇੱਕ ਪਵਿੱਤਰਤਾ, ਇੱਕ ਪਾਕ ਜਜ਼ਬਾ ਜਿਹੜਾ ਹੈ, ਉਹ ਕਾਇਮ ਰੱਖਣਾ। ਬਿਲਕੁਲ। ਇਹ ਵੀ ਇੱਕ ਲੇਖਕ ਲਈ ਚੁਣੌਤੀ ਸੀ।
ਇਹ ਵੀ ਚੁਣੌਤੀ ਸੀ।
ਬਿਲਕੁਲ, ਬਿਲਕੁਲ। ਕਿਉਂਕਿ ਇਹਦੇ 'ਚ ਥਿੜਕਣ ਦੇ ਬੜੇ ਚਾਂਸ ਹੁੰਦੇ। ਬਿਲਕੁਲ, ਬਿਲਕੁਲ। ਕਈ ਵਾਰ ਤਾਂ ਏਦਾਂ ਵੀ ਹੁੰਦਾ ਕਿ ਲੇਖਕ ਖੁਦ ਹੀ ਸਵਾਦ ਲੈਣ ਲੱਗ ਪੈਂਦਾ।
ਹਾਂਜੀ, ਹਾਂਜੀ।
ਔਰ ਉਹ ਉਹਦੇ ਵਿੱਚ ਹੀ ਸਿਰਜ ਜਾਂਦਾ ਹੈ, ਸਿਰਜ ਜਾਂਦਾ। ਜਿਹੜਾ ਕਿ ਉਸ ਉਪਨਿਆਸ ਜਾਂ ਕਹਾਣੀ ਦਾ ਨਕਾਰਾਤਮਕ ਪੱਖ।
ਹਾਂਜੀ, ਹਾਂਜੀ। ਨਹੀਂ, ਇਹਨਾਂ ਦੋਵਾਂ ਦਾ ਜਿਹੜਾ ਪਿਆਰ ਹੈ ਨਾ, ਉਹਦੇ 'ਚ ਮੈਂ ਖੁਦ ਨਾਵਲ ਨੂੰ ਪੜ੍ਹਿਆ ਹੈ ਤੇ ਮੈਨੂੰ ਕਿਤੇ ਵੀ ਜਿਹੜਾ ਹੈ ਅਸ਼ਲੀਲ ਜਿਹੜਾ ਹੈ ਇਹਦੇ ਵਿੱਚ ਨਜ਼ਰ ਨਹੀਂ ਆਇਆ ਤੇ ਬਹੁਤ ਵਧੀਆ, ਬਹੁਤ ਵਧੀਆ ਲੱਗਦਾ ਹੈ ਇਹ ਨਾਵਲ। ਸਰ, ਇਹਦੇ ਵਿੱਚ ਤੁਸੀਂ ਕੁਝ ਅਖਾਣ ਜਿਹੜੇ ਨੇ ਉਹਨਾਂ ਦਾ ਵੀ ਜ਼ਿਕਰ ਕੀਤਾ ਹੈ, ਜਿਵੇਂ ਇੱਕ ਅਖਾਣ ਦਾ ਜ਼ਿਕਰ ਆਇਆ ਸੀ ਕਿ ਰੁੱਖਾਂ ਤੋਂ ਮਾਵਾਂ ਤੇ ਰੱਖਾਂ ਤੋਂ ਗਾਵਾਂ ਰਿੜਕੀ ਕੇ ਮਰੀਂਦੀਆਂ ਨੇ। ਹਾਂ। ਭਾਸ਼ਾ ਜਿਹੜੀ ਹੈ ਉਹ ਬੜੀ ਮਿੱਠੀ ਤੇ ਬੜੀ ਵਧੀਆ ਭਾਸ਼ਾ ਉਹ ਲੱਗਦੀ ਹੈ।
ਜੀ, ਜੀ।
ਇਹਨੂੰ ਅਖਾਣ ਨੂੰ ਜਿਹੜਾ ਹੈ ਤੁਸੀਂ ਜਿਹੜਾ ਜੋੜਿਆ ਹੈ ਕਿ ਕਿਵੇਂ ਉਹ ਗਾਂ ਜਿਹੜੀ ਸੀ ਉਹ ਖੱਡ ਦੇ ਵਿੱਚ ਡਿੱਗ ਗਈ ਜਾਂ ਮਾਂ ਜਿਹੜੀ ਸੀ ਉਹ ਕਿਸ ਤਰ੍ਹਾਂ ਦਰਖਤ ਤੇ ਡਿੱਗਦੀ ਹੈ।
ਤੋਂ ਡਿੱਗਦੀ ਹੈ।
ਕੀ ਇਹ ਸੱਚੀਆਂ ਘਟਨਾਵਾਂ ਨੇ ਜਾਂ ਆਪਣਾ ਥੋੜ੍ਹੀ ਕਲਪਨਾ ਵੀ ਜਿਹੜੀ ਹੈ ਤੁਸੀਂ
ਇਹਦੇ ਵਿੱਚ? ਇਹ ਬਿਲਕੁਲ ਸੱਚੀਆਂ ਘਟਨਾਵਾਂ ਨੇ। ਜੀ। ਔਰ ਇਹ ਉਸ ਇਲਾਕੇ ਦੀ ਜਿਹੜੀ ਜਿਹੜਾ ਉਹ ਲੋਕਾਂ ਦਾ ਜੀਵਨ, ਜੀ। ਹੁਣ ਤਾਂ ਮੈਂ ਨਹੀਂ ਕਹਾਂਗਾ, ਜਿਹੜਾ ਜੀਵਨ ਸੀ 50-60 ਸਾਲ ਪਹਿਲਾਂ, ਹਾਂਜੀ। ਜਿਸ ਤਰ੍ਹਾਂ ਦਾ ਉਹ ਔਰਤਾਂ ਜੀਵਨ ਜੀਂਦੀਆਂ ਸੀਗੀਆਂ।
ਹਾਂਜੀ, ਹਾਂਜੀ।
ਔਰ ਉਹ ਮਰਦ ਦੇ ਬਰਾਬਰ ਨਹੀਂ ਮੈਂ ਕਹੂੰਗਾ, ਮਰਦ ਨਾਲੋਂ ਜ਼ਿਆਦਾ ਕੰਮ ਕਰਦੀਆਂ ਸੀ।
ਕੰਮ ਕਰਦੀਆਂ ਬਿਲਕੁਲ, ਹਾਂਜੀ।
ਔਰ ਯਾਨੀ ਇਹ ਨਹੀਂ ਕਿ ਮਰਦ ਨਹੀਂ ਕਰਦੇ ਸੀ, ਉਹ ਵੀ ਕਰਦੇ ਸੀ। ਤੇ ਇਹ ਘਾਹ ਪੱਠਾ ਲਾਉਣਾ, ਬੀਜ ਬੀਜਾਣੇ, ਗੋਡੀ ਕਰਵਾਣੀ, ਮਤਲਬ ਰਾਖੀ ਵੀ, ਇੱਥੋਂ ਤੱਕ ਕਿ ਰਾਤਾਂ ਨੂੰ ਮਣਿਆਂ ਤੇ ਬੈਠ ਕੇ ਫਸਲ ਦੀ ਉਹ ਰਾਖੀ ਵੀ ਕਰਦੀਆਂ।
ਜੀ, ਜੀ।
ਤੇ ਔਰ ਕਈ ਘਟਨਾਵਾਂ ਐਸੀਆਂ ਹੋਈਆਂ ਕਿ ਉਹ ਔਰਤਾਂ ਜਿਹੜੀਆਂ ਹੈ, ਕਈ ਵਾਰ ਉਹ ਬੜੇ ਉੱਚੇ ਉੱਚੇ ਰੁੱਖਾਂ ਤੇ, ਕਿਉਂਕਿ ਰੁੱਖ ਵੀ ਪਹਾੜ ਤੇ ਹੁੰਦੇ ਆ, ਜੀ। ਪਹਿਲਾਂ ਹੀ ਉਚਾਈ ਹੁੰਦੀ, ਹਾਂਜੀ, ਉਹਦੇ ਉੱਪਰ ਰੁੱਖ ਉੱਚਾ ਹੁੰਦਾ।
ਚੜ੍ਹ ਜਾਣਾ ਉੱਪਰ।
ਔਰ ਉੱਥੇ ਕਈ ਵਾਰ ਅਣਗਹਿਲੀ ਨਾਲ ਜਦੋਂ ਕੋਈ ਇਸ ਤਰ੍ਹਾਂ ਉਹ ਡਿੱਗ ਪੈਂਦੀਆਂ, ਤੇ ਉਹਨਾਂ ਦੀ ਮੌਤ ਸੁਭਾਵਿਕ ਹੁੰਦੀ ਰਹੀ ਹੈ, ਇਹ ਘਟਨਾਵਾਂ ਹੋਈਆਂ।
ਹਾਂਜੀ, ਹਾਂਜੀ।
ਔਰ ਜਿਹੜੀਆਂ ਗਾਵਾਂ ਦੀ ਗੱਲ ਹੈ, ਕਿਉਂਕਿ ਉੱਥੇ ਪਹਾੜ ਨੂੰ ਰੱਖ ਕਿਹਾ ਜਾਂਦਾ ਹੈ। ਹਾਂਜੀ। ਰੱਖ ਵੀ ਉਹ ਹੁੰਦੀ ਜਿੱਥੇ ਜਾਨਵਰ ਚਾਰਾ ਚਰਾਨ ਟਾਈਪ ਹੁੰਦੀ ਹੈ।
ਚਰਨ ਲਈ। ਹਾਂਜੀ, ਹਾਂਜੀ, ਬਿਲਕੁਲ।
ਵੱਡੇ ਰੁੱਖ ਨਹੀਂ ਹੁੰਦੇ, ਜੰਗਲ ਨਹੀਂ ਹੁੰਦਾ, ਘਾਹ ਦੂਸਰੀ ਹੁੰਦੀ ਹੈ। ਹਾਂਜੀ। ਲੇਕਿਨ ਉਹ ਕਈ ਵਾਰ ਉਹ ਚਲੀਆਂ ਜਾਂਦੀਆਂ ਔਰ ਉਚਾਈ ਤੇ ਜਾ ਕੇ ਉਹਦੀ ਸੰਘਣੀ ਘਾਹ ਤੋਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਇੱਥੇ ਢਲਾਣ ਹੈ। ਹਾਂ, ਹਾਂ। ਤਾਂ ਉਹਦੇ ਇਹ ਸ਼ਬਦ ਉੱਥੇ ਰਿੜਕੀ ਸ਼ਬਦ ਜਿਹੜਾ ਹੈ, ਰਿੜਨਾ ਜਿਹਨੂੰ ਕਹਿੰਦੇ ਆ, ਰਿੜਕ ਪੈਣਾ।
ਰਿੜਕੇ, ਹਾਂਜੀ। ਹਾਂਜੀ, ਹਾਂਜੀ।
ਤਾਂ ਉਹ ਰਿੜਕੀ ਕੇ ਮਤਲਬ ਉਹ ਕਿੱਥੇ ਜਾ ਪਹੁੰਚਦੀਆਂ ਪਤਾ ਨਹੀਂ ਲੱਗਦਾ, ਲੱਭਦੀਆਂ ਨਹੀਂ। ਹਾਂਜੀ। ਫਿਰ ਉਹਨਾਂ ਨੂੰ ਜੰਗਲੀ ਜਾਨਵਰ ਉਹਨਾਂ ਨੂੰ ਖਾਂਦੇ, ਨੋਚਦੇ ਆ, ਔਰ ਬੜੀ ਦਰਦਨਾਕ ਮੌਤ ਜਿਹੜੀ ਹੈ।
ਜੀ, ਜੀ।
ਤੇ ਇਹ ਕਹਾਣੀ ਉੱਥੇ ਬਣੀ ਹੋਈ ਹੈ। ਇਹ ਸਾਰੀ ਉੱਥੋਂ ਦੀ ਉਸ ਕਲਚਰ ਨੂੰ, ਸੰਸਕ੍ਰਿਤੀ ਨੂੰ, ਜਿਹੜੀ ਕਰਮ ਸੰਸਕ੍ਰਿਤੀ ਹੈ ਨਾ, ਹਾਂਜੀ, ਕੰਮ ਜਿਹੜੀ ਹੈ, ਉਹਨੂੰ ਇਹ ਦਰਸਾਉਂਦੀ ਹੈ।
ਜੀ, ਜੀ। ਵੀ ਉਹ ਲੋਕ ਕਿੰਨੇ ਮਿਹਨਤੀ
ਕਿੰਨੇ ਮਿਹਨਤੀ ਸੀਗੇ ਔਰ ਔਰਤਾਂ ਵੀ ਕਿੰਨੀਆਂ ਸੀਗੀਆਂ। ਤੇ ਇਹ
ਇੱਕ ਦੋ ਹੋਰ ਵੀ ਅਖਾਣ, ਬਿਲਕੁਲ, ਅਖਾਣ ਹੋਰ ਵੀ, ਜਿਵੇਂ ਨਰੋਤਮ ਦੇ ਜੀਵਨ ਦੇ ਵਿੱਚ ਵੀ ਤੁਸੀਂ ਇਸ ਤਰ੍ਹਾਂ ਦੇ ਅਖਾਣ
ਉਹ ਜੋ ਕਿ ਉਹਦੇ ਨਾਵਲ ਚ ਆਉਂਦਾ ਕਿ 2.25 ਮਰਲੇ ਲਈ, ਹਾਂਜੀ। ਉਹ ਨਰੋਤਮ ਤੇ ਉਸਦੇ ਇੱਕ ਸ਼ਰੀਕਾ ਸਦਾ ਰਾਮ, ਹਾਂਜੀ, ਹਾਂਜੀ। ਉਹ ਕਿੰਨੇ ਸਾਲ ਮੁਕੱਦਮਾ ਲੜਦੇ ਰਹਿੰਦੇ ਆ। ਜੀ। ਤੇ ਜਦੋਂ ਕਿ ਉਹ 2.25 ਮਰਲੇ, ਉਹ ਜਿੰਨੇ ਦੀ ਜਗ੍ਹਾ ਨਹੀਂ ਹੁੰਦੀ, ਉਹਦੇ ਨਾਲੋਂ ਕਈ ਗੁਣਾ ਪੈਸਾ, ਟਾਈਮ, ਐਨਰਜੀ ਸਭ ਕੁਝ ਬਰਬਾਦ ਕਰਦੇ ਆ।
ਜੀ, ਜੀ।
ਤਾਂ ਉਹਦੀ ਪਤਨੀ ਵੀ ਉਹਨੂੰ ਬਾਰ-ਬਾਰ ਕਹਿੰਦੀ ਹੈ ਕਿ ਜਾਣ ਕੇ ਵੀ ਛੱਡ ਦਿਓ ਖਹਿੜਾ ਇਹਦਾ, ਕਿਉਂ ਤੁਸੀਂ ਇੰਨਾ। ਤਾਂ ਫਿਰ ਉਹ ਕਹਿੰਦਾ ਵੀ ਇਹ ਜਿਹੜੀ ਜ਼ਮੀਨ ਤੇ ਜੋਰੂ ਜੋਰੇ ਦੀ, ਹਾਂਜੀ। ਨਹੀਂ ਤੇ ਫਿਰੀ ਹੋਰੇ ਦੀ।
ਹੋਰੇ ਦੀ, ਹਾਂਜੀ।
ਤੇ ਜ਼ੋਰ ਨਾਲ ਹੀ ਕਾਬੂ ਹੁੰਦੀਆਂ, ਨਹੀਂ ਤੇ ਹੁੰਦੀਆਂ। ਇਹ ਉਹ ਲੋਕ ਇੰਨੀ ਇੰਨੀ ਛੋਟੀ ਛੋਟੀ ਜਗ੍ਹਾ ਲਈ ਸਾਰੀ ਸਾਰੀ ਉਮਰ ਉਹ, ਉਹਨਾਂ ਨੂੰ ਜ਼ਮੀਨ ਪਿਆਰੀ ਹੈ, ਇੰਨਾ ਪਿਆਰ ਹੈ ਜ਼ਮੀਨ ਨਾਲ ਕਿ ਆਪਣੀ ਜ਼ਿੰਦਗੀ ਗਾਲ ਦਿੰਦੇ ਆ।
ਸਰ, ਇਹਦੀ ਤੁੰਗ ਦੀ ਜਿਹੜੀ ਖੂਬਸੂਰਤੀ ਤੁਸੀਂ ਨਾਟਕ ਦੇ ਵਿੱਚ ਬਿਆਨ ਕੀਤੀ ਹੈ ਨਾ, ਮੈਨੂੰ ਲੱਗਦਾ ਹੈ ਕਿ ਜਦੋਂ ਅਸੀਂ ਪੜ੍ਹਦੇ ਹਾਂ ਨਾ, ਸਾਡਾ ਦਿਲ ਕਰਦਾ ਹੈ ਕਿ ਅਸੀਂ ਉਸ ਇਲਾਕੇ ਨੂੰ ਜਾ ਕੇ ਦੇਖੀਏ। ਉਹਦੀ ਖੂਬਸੂਰਤੀ ਦੇ ਬਾਰੇ ਜਿਹੜਾ ਹੈ ਨਾ, ਤੁਸੀਂ ਸਾਨੂੰ ਜ਼ਰੂਰ ਕੁਛ ਨਾ ਕੁਛ ਦੱਸੋ ਕਿ ਅਸੀਂ ਹਿਲ ਸਟੇਸ਼ਨ ਤੇ ਜਾਂਦੇ ਹਾਂ, ਜੀ। ਤੇ ਸਾਡੇ ਲਈ ਤੇ ਇਹ ਸਾਡੀ ਜਿਹੜੀ ਵਿਰਾਸਤ ਹੈ, ਇਹ ਹਿਲ ਸਟੇਸ਼ਨ ਹੈ, ਪੈਸੇ ਖਰਚ ਕੇ ਜਾਂਦੇ ਹਾਂ। ਜੀ। ਤੇ ਜਿੱਥੇ ਅਸੀਂ ਬਿਨਾਂ ਪੈਸਿਆਂ ਤੋਂ ਜਾਣਾ ਹੈ, ਅਸੀਂ ਉਹਨਾਂ ਚੀਜ਼ਾਂ ਨੂੰ ਇਗਨੋਰ ਕਰ ਰਹੇ ਹਾਂ। ਹਾਂਜੀ। ਤੇ ਇਹਦੀ ਖੂਬਸੂਰਤੀ ਦੇ ਬਾਰੇ ਤੁਸੀਂ ਨਾਵਲ ਦੇ ਵਿੱਚ ਜਿਵੇਂ ਜ਼ਿਕਰ ਕੀਤਾ ਹੈ ਨਾ, ਉਹਦੇ ਬਾਰੇ ਥੋੜ੍ਹਾ ਜਿਹਾ ਸਾਨੂੰ ਹੋਰ
ਇਹ ਇਲਾਕਾ ਵੈਸੇ ਬਹੁਤ ਸਾਰੇ ਮੇਰੇ ਪੰਜਾਬੀ ਪਾਠਕ ਉਹ ਇਹ ਪੁੱਛਦੇ ਹੁੰਦੇ ਜੀ, ਜਿਹੜਾ ਤੁਸੀਂ ਆਪਣੇ ਨਾਵਲਾਂ 'ਚ ਉੱਥੋਂ ਦੀ ਖੂਬਸੂਰਤੀ ਬਿਆਨ ਕੀਤੀ ਹੈ, ਜੀ। ਇਹ ਪੰਜਾਬ ਦਾ ਹੀ ਹਿੱਸਾ ਹੈ? ਉਹਨਾਂ ਨੂੰ ਤਾਂ ਯਕੀਨ ਹੀ ਨਹੀਂ ਆਉਂਦਾ ਕਿ ਇਹ ਵੀ ਸਾਡੇ ਪੰਜਾਬ ਦਾ ਹਿੱਸਾ ਹੈ। ਬਿਲਕੁਲ, ਬਿਲਕੁਲ।
ਦਰਅਸਲ ਇਹ ਕੰਢੀ ਬੈਲਟ, ਸ਼ਿਵਾਲਿਕ ਪਹਾੜੀਆਂ ਜਿਹੜੀਆਂ ਸਾਡੇ ਪੰਜਾਬ ਵਾਲੇ ਪਾਸੇ ਹੈਗੀਆਂ, ਹਾਂਜੀ, 250 ਕਿਲੋਮੀਟਰ ਲੰਬੀ ਇਹਦੀ, ਹਾਂਜੀ, ਲੈਂਥ ਹੈਗੀ ਹੈ, ਲੰਬਾਈ ਹੈ। ਹਾਂਜੀ। ਤੇ ਇਹ ਇਲਾਕਾ ਪ੍ਰਸ਼ਾਸਨਿਕ ਤੌਰ ਤੇ ਵੀ, ਸਾਹਿਤਕ ਤੌਰ ਤੇ ਵੀ ਔਰ ਸਮਾਜਿਕ ਤੌਰ ਤੇ ਵੀ, ਜੀ, ਇਹ ਮਤਲਬ ਕੱਟਿਆ ਰਿਹਾ। ਇੱਥੋਂ ਇਹਨੂੰ ਸਾਡੇ ਪ੍ਰਸ਼ਾਸਨ ਜਾਂ ਸਾਡੀ ਸਿਆਸਤ ਨੇ ਵੀ ਨਹੀਂ ਗੌਲਿਆ। ਸਾਹਿਤ ਵਿੱਚ, ਮੈਂ ਇਸ ਗੱਲ ਦਾ ਦਾਅਵਾ ਤਾਂ ਨਹੀਂ ਕਰਦਾ, ਲੇਕਿਨ ਸਾਡੇ ਕੋਈ ਐਸੇ ਲੇਖਕ ਨਹੀਂ ਆਏ ਕਿ ਉੱਥੋਂ ਦੀ ਕਲਚਰ ਨੂੰ, ਉੱਥੋਂ ਦੀ ਖੂਬਸੂਰਤੀ ਨੂੰ ਪਾਠਕਾਂ ਸਾਹਮਣੇ ਲੈ ਕੇ ਆਉਂਦੇ। ਤੇ ਉਸ ਤੋਂ ਵੀ ਇਗਨੋਰ ਰਿਹਾ। ਤੇ ਖੂਬਸੂਰਤੀ ਦਾ, ਇਹ ਜਦੋਂ ਅਸੀਂ ਅੱਧੀ ਸਦੀ ਤੋਂ ਪਹਿਲਾਂ ਜੋ ਉੱਥੇ ਖੂਬਸੂਰਤੀ ਸੀ, ਹੁਣ ਤਾਂ ਉਹ ਉਸ ਤਰ੍ਹਾਂ ਨਹੀਂ ਰਹਿ ਗਈ।
ਨਹੀਂ ਰਹਿ ਗਈ। ਬਾਅਦ ਵਾਲੇ ਹਿੱਸੇ 'ਚ ਦੱਸਿਆ
ਵਿਕਾਸ ਦੇ ਨਾਂ ਤੇ ਜਦੋਂ ਜਿਹੜਾ ਵਰਣਨ ਹੋਇਆ ਕਿ ਪਹਾੜਾਂ ਤੇ ਡਾਇਨਾਮਾਈਟ ਲਗਾ ਕੇ ਉਹਨੂੰ ਤੋੜਿਆ ਗਿਆ, ਸੜਕਾਂ ਬਣਾਉਣ ਲਈ, ਹਾਂਜੀ, ਹਾਂਜੀ, ਜਾਂ ਹੋਰ ਜੋ ਕੁਝ ਵੀ ਉਹਨਾਂ ਨੇ ਕੀਤਾ। ਜੀ। ਤੇ ਫਿਲਹਾਲ ਮਤਲਬ ਉਹ ਖੂਬਸੂਰਤੀ ਓਨੀ ਤਾਂ ਨਹੀਂ ਰਹੀ, ਪਰ ਖੂਬਸੂਰਤੀ ਅਜੇ ਵੀ ਹੈ।
ਅਜੇ ਵੀ ਹੈ।
ਹਾਂ, ਉਹ ਖੂਬਸੂਰਤੀ ਉਹਨਾਂ ਪੁਰਾਣੇ ਲੋਕਾਂ 'ਚ ਵੀ ਹੈ, ਜੀ, ਜਿਹੜੀਆਂ ਉੱਥੋਂ ਦੀਆਂ ਕਦਰਾਂ ਕੀਮਤਾਂ ਉੱਥੋਂ ਦੀ ਸੀਗੀਆਂ। ਔਰ ਜੋ ਉੱਥੇ ਪਹਾੜਾਂ ਦੇ ਦ੍ਰਿਸ਼ ਹੈ, ਜੋ ਚੋਆਂ ਦੇ ਦ੍ਰਿਸ਼ ਹੈ, ਖੱਡਾਂ ਦੇ ਦ੍ਰਿਸ਼ ਹੈ, ਜੀ, ਤੇ ਉਹ ਅਜੇ ਹੈ। ਔਰ ਮੈਨੂੰ ਮਾਣ ਮਹਿਸੂਸ ਹੁੰਦਾ ਕਿ ਮੇਰੇ ਪਥਰਾਟ ਨਾਵਲ ਜਾਂ ਕੁਆਰ ਝਾਤ ਜਾਂ ਮਣੇ ਦਾ ਛੋਰਾ ਪੜ੍ਹ ਕੇ ਬਹੁਤ ਸਾਰੇ ਮੇਰੇ ਪਾਠਕ ਉਹ ਇਲਾਕਾ ਦੇਖਣ ਆਏ।
ਦੇਖਣ ਲਈ ਸਾਡੇ ਮਨ ਵਿੱਚ ਆਪ ਪੜ੍ਹ ਕੇ ਲੱਗਦਾ ਕਿ ਇਸ ਇਲਾਕੇ ਨੂੰ ਜਿਹੜਾ ਹੈ ਨਾ ਉਹ ਦੇਖਣਾ ਚਾਹੀਦਾ, ਇੰਨਾ ਖੂਬਸੂਰਤ ਇਲਾਕਾ ਹੈ। ਜੀ। ਸਰ, ਇਹਦੇ ਵਿੱਚ ਜਿੰਨੇ ਵੀ ਪਾਤਰ ਨੇ, ਜੀ, ਉਹਦੇ ਚੋਂ ਕੁਝ ਅਸਲੀ ਵੀ ਹੋਣੇ ਨੇ, ਕੁਝ ਕਾਲਪਨਿਕ ਪਾਤਰ ਵੀ ਹੋਣੇ ਨੇ। ਉਹਨਾਂ ਪਾਤਰਾਂ ਬਾਰੇ ਸਾਨੂੰ ਦੱਸੋ ਕਿ ਜਿਵੇਂ ਬਾਲੋ ਹੈ, ਅਖੀਰ ਦੇ ਵਿੱਚ ਦੂਜੇ ਅੱਧ ਤੋਂ ਬਾਅਦ ਜਦੋਂ ਵਿਨਾਸ਼ ਦਾ ਸਮਾਂ ਜਿਹੜਾ ਹੈ ਦਿਖਾਇਆ ਨਾਵਲ ਦੇ ਵਿੱਚ ਬਾਲੋ ਦੇ ਨਾਲ ਵੀ, ਕਿ ਅਸਲ ਦੇ ਵਿੱਚ ਇਹ ਪਾਤਰ ਹੈ ਸੀ ਜਾਂ ਤੁਹਾਡੀ ਕਲਪਨਾ ਰਾਹੀਂ ਜਿਹੜਾ ਹੈ ਇਹ ਸਾਡੇ ਸਾਹਮਣੇ ਸਾਕਾਰ ਕੀਤਾ ਤੁਸੀਂ?
ਨਹੀਂ, ਦੇਖੋ ਜੀ, ਨਾਵਲ ਦੇ ਵਿੱਚ 70-80% ਤਾਂ ਯਥਾਰਥ ਹੀ ਹੁੰਦਾ।
ਯਥਾਰਥ,
60-70% ਜੀ। ਬਾਕੀ ਕਲਪਨਾ ਵੀ ਜ਼ਰੂਰੀ ਹੈ। ਜੀ। ਔਰ ਉਹ ਕਲਪਨਾ ਅਗਰ ਨਾ ਹੀ ਹੋਏਗੀ ਤਾਂ ਅਸੀਂ ਕਿਸੇ ਆਪਣੇ ਨਾਵਲ ਨੂੰ ਕੋਈ ਦਿਸ਼ਾ ਨਹੀਂ ਦੇ ਪਾਉਂਦੇ। ਹਾਂਜੀ। ਜੋ ਅਸੀਂ ਮੈਸੇਜ, ਸੁਨੇਹਾ ਦੇਣਾ ਚਾਹੁੰਦੇ ਹਾਂ, ਉਹ ਅਸੀਂ ਨਹੀਂ ਦੇ ਪਾਉਂਦੇ। ਕੁਝ ਪਾਤਰ ਇਹਦੇ ਵਿੱਚ ਕਲਪਿਤ ਹੈਗੇ ਆ, ਕੁਝ ਜੀਵਤ ਹਨ ਵੀ, ਹਾਂ। ਕੁਝ ਜਦੋਂ ਨਾਵਲ ਤੋਂ ਪਹਿਲਾਂ ਜੀਵਤ ਸੀ, ਪਰ ਹੁਣ ਉਹ ਦੁਨੀਆ 'ਚ ਨਹੀਂ ਹੈਗੇ। ਤਾਂ ਇਹੋ ਜਿਹੇ ਪਾਤਰ ਹੋਣ ਇਹਦੇ ਵਿੱਚ, ਜਿਸ ਤਰ੍ਹਾਂ ਨਰੋਤਮ ਪਾਤਰ ਹੈ, ਹਾਂਜੀ। ਜਿਹੜੀ ਪੂਰਨਾ ਪਾਤਰ ਹੈ, ਦਾਈ ਜਿਹੜੀ ਹੈ,
ਦਾਈ ਸੀ ਉਹਦੀ, ਮਾਂ ਸੀ ਬਾਲੋ ਦੀ, ਹਾਂਜੀ।
ਉਹ ਜਿਹੜੀ ਇਹਦੇ 'ਚ ਬਾਲੋ ਪਾਤਰ ਹੈ, ਉਹ ਦੁਨੀਆ 'ਚ ਨਹੀਂ ਹੈਗੇ।
ਅੱਛਾ ਜੀ।
ਸੱਚਮੁੱਚ ਜ਼ਿੰਦਗੀ 'ਚ ਉਹ
ਜਿਵੇਂ ਨਾਵਲ ਦੇ ਵਿੱਚ ਵੀ ਤੁਸੀਂ ਐਂਡ ਵਿੱਚ ਇਹਦੀ ਜਿਹੜਾ ਅੰਤ ਦਿਖਾਇਆ ਹੈ, ਹਾਂਜੀ, ਹਾਂਜੀ। ਤੇ ਇਹ ਅਸਲ ਵਿੱਚ ਹੈ ਨਹੀਂ।
ਤੇ ਨਹੀਂ, ਇਹ ਕੁਝ ਮੌਕਾ ਮੇਲ ਨਾਵਲ 'ਚ ਬਣਾਉਣਾ ਪੈਂਦਾ।
ਬਣਾਉਣਾ ਪੈਂਦਾ।
ਹੁਣ ਉਹ ਉਸ ਗੁਰਜੂ ਨੂੰ ਬਾਲੋ ਤੱਕ ਪਹੁੰਚਾਉਣ ਲਈ, ਜੀ, ਉਸ ਨੂੰ ਫਿਰ ਮੁੜ ਕੇ ਉਸ ਨੇਕਨਾਮੇ ਤੱਕ ਲਿਜਾਣਾ, ਉਸ ਖੂਬਸੂਰਤੀ ਨੂੰ, ਜਿਹੜੀ ਉਹ ਬਚਪਨ ਤੋਂ ਉਹਨੇ ਦੇਖੀ ਹੈ।
ਲਿਜਾਣਾ ਹਾਂ, ਹਾਂ।
ਔਰ ਉਸੇ ਟਾਈਮ ਤੇ ਫਿਰ ਉਹਦਾ ਜਿਹੜਾ ਬਾਲੋ ਨਾਲ ਅੰਤਮ ਸਮੇਂ ਤੇ ਮੇਲ ਹੋਣਾ।
ਮੇਲ ਹੋਣਾ, ਮੌਕਾ ਮੇਲ।
ਮੌਕਾ ਮੇਲ ਹੈ।
ਮੌਕਾ ਮੇਲ ਰਾਹੀਂ ਕਿ ਜਿਨ੍ਹਾਂ ਦੇ ਘਰ ਗਿਆ, ਉਹਨਾਂ ਰਾਹੀਂ ਹੀ ਉਹ ਬਾਲੋ ਤੱਕ ਜਿਹੜਾ ਹੈ ਉਹ ਪਹੁੰਚ
ਲੇਕਿਨ ਮੈਂ ਦੱਸਣਾ ਚਾਹੂੰਗਾ ਕਿ ਇਹ ਕੁਝ ਪਾਤਰ ਮੇਰੇ ਪ੍ਰਤੀਕ ਹਨ। ਜੀ। ਜੇ ਨਰੋਤਮ ਹੈ ਤਾਂ ਐਕਚੁਅਲੀ ਉਸ ਕੰਢੀ ਖੇਤਰ ਦੇ ਜਿਹੜੇ ਬਹੁਤ ਹੀ ਮਿਹਨਤੀ ਲੋਕ ਹੈਗੇ ਆ, ਜਿਹੜੇ ਸਿਰੜੀ ਲੋਕ ਹੈ, ਉਹਨਾਂ ਦਾ ਪ੍ਰਤੀਕ, ਉਹਦੀ ਪ੍ਰਤੀਨਿਧਤਾ ਕਰਦਾ।
ਜੀ, ਜੀ।
ਬਾਲੋ ਸਰੀਰਕ ਤੌਰ ਤੇ, ਭੌਤਿਕ ਤੌਰ ਤੇ ਇੱਕ ਵਿਚਰਦਾ ਪਾਤਰ ਹੈ, ਲੇਕਿਨ ਉਹ ਵੀ ਕੰਢੀ ਦੀ ਉਹ ਖੂਬਸੂਰਤੀ ਜਿਹੜੀ ਖੁੱਸ ਗਈ ਹੈ, ਜਿਹੜੀ ਉਹਦੀ ਬਾਂਹ ਕੱਟੀ ਜਾਂਦੀ ਹੈ, ਉਹ ਦਰਅਸਲ ਉਸ ਇਲਾਕੇ ਦਾ ਕੁਆਰਪਨ ਖਤਮ ਹੋਣਾ ਹੈ। ਹਾਂਜੀ। ਇਹ ਉਹਨਾਂ ਦੇ ਪ੍ਰਤੀਕ ਹੈਗੇ ਆ।
ਜੀ, ਜੀ, ਜੀ।
ਤੇ ਇਸ ਤਰ੍ਹਾਂ ਬਹੁਤ ਸਾਰੇ ਪਾਤਰ ਉਹਦੇ ਚ ਜਿਹੜੇ, ਉਹ ਘਰਾਟ ਵਾਲਾ ਪਾਤਰ ਹੈ, ਹਾਂਜੀ, ਉਹ ਹੁਣ ਦੁਨੀਆ 'ਚ ਨਹੀਂ ਹੈ।
ਨਹੀਂ ਹੈ।
ਉਸ ਵੇਲੇ ਸੀਗਾ, ਨਾਲੇ ਘਰਾਟ ਵੀ ਚਲੇ ਗਏ, ਨਾਲੇ ਲੋਕ ਵੀ ਚਲੇ ਗਏ।
ਵਾਲਾ ਸਾਰਾ
ਇਸ ਤਰ੍ਹਾਂ ਦਾ ਵੀ ਹੈ।
ਨਾਵਲ ਨੂੰ ਪੜ੍ਹ ਕੇ ਲੱਗਦਾ ਹੈ ਕਿ ਸਾਡਾ ਜਿਹੜਾ ਪਹਿਲੇ ਵਿਰਾਸਤ ਸੀ, ਉਹ ਅੱਜ ਨਹੀਂ ਰਹਿ ਗਈ। ਹਾਂਜੀ। ਤੇ ਅੱਜ ਵੀ ਅਸੀਂ ਅਗਲੀ ਪੀੜ੍ਹੀ ਹੋਵਾਂਗੇ ਤੇ ਸਾਡੇ ਮਨ ਵਿੱਚ ਸ਼ੌਕ ਆਉਂਦਾ ਹੈ ਕਿ ਕਾਸ਼ ਅਸੀਂ ਵੀ ਉਹ ਸਮਾਂ ਜਿਹੜਾ ਹੈ ਉਹ ਦੇਖ ਸਕਦੇ ਹੁੰਦੇ। ਬਹੁਤ ਦੁੱਖ ਲੱਗਦਾ ਹੈ ਅਖੀਰ ਦੇ ਵਿੱਚ ਜਿਵੇਂ ਬਾਲੋ ਦਾ ਅੰਤ ਤੇ ਫਿਰ ਬਾਅਦ ਚ ਜਦੋਂ ਉਹ ਸੂਟ ਲੈ ਕੇ ਜਾਂਦਾ ਹੈ, ਜੀ, ਪੀਲੇ ਰੰਗ ਦਾ, ਤੇ ਉਹ ਜਿਹੜਾ ਹੈ ਉਹ ਬਾਲੋ ਦੇ ਉੱਪਰ ਰੱਖ ਦਿੰਦਾ, ਬੜਾ ਹੀ ਭਾਵੁਕ ਕਰ ਦੇਣ ਵਾਲਾ ਜਿਹੜਾ ਹੈ ਨਾ ਅੰਤ ਹੈ। ਸਰ, ਇਹ ਨਹੀਂ ਲੱਗਦਾ ਕਿ ਇਹਦਾ ਜਿਹੜਾ ਅੰਤ ਹੈ ਉਹ ਨਾਟਕੀ ਜਿਹਾ ਨਹੀਂ ਲੱਗਦਾ ਕਿ ਪਤਾ ਨਹੀਂ ਪੜ੍ਹ ਕੇ ਮਹਿਸੂਸ ਹੁੰਦਾ ਹੈ ਕਿ ਅੰਤ ਜਿਹੜਾ ਹੈ ਨਾ ਥੋੜ੍ਹਾ ਨਾਟਕੀਅਤਾ ਜਿਹੀ ਇਹਦੇ ਵਿੱਚ ਜਿਹੜੀ ਆ ਗਈ ਹੈ ਕਿ ਕਿਵੇਂ ਮੌਕਾ ਮੇਲ ਨਾਲ ਮਿਲਣਾ ਤੇ ਅਖੀਰ ਦੇ ਵਿੱਚ ਬਾਲੋ ਨੂੰ ਜਿਹੜਾ, ਬਾਲੋ ਦਾ ਉਹਦੇ ਸਾਹਮਣੇ ਹੀ ਜਿਹੜਾ ਹੈ ਸਵਾਸ ਜਿਹੜੇ ਨੇ ਉਹ ਪੂਰੇ ਹਾਂਜੀ।
ਜੀ, ਜੀ। ਕਈ ਪਾਠਕਾਂ ਨੂੰ ਤਾਂ, ਸਰ, ਜਦੋਂ ਅਸੀਂ, ਮੇਰੇ ਜਿੰਨੇ ਵੀ ਮੈਂ ਨਾਵਲ ਲਿਖੇ ਆ, ਜੀ, ਅਸੀਂ ਆਪਣੇ ਮਨ 'ਚ, ਆਪਣੇ ਦਿਮਾਗ 'ਚ ਇੱਕ ਪਲਾਟ, ਜੀ, ਤਿਆਰ ਕਰਦੇ ਹਾਂ। ਜੀ। ਉਹਦੇ 'ਚ ਅਸੀਂ ਸ਼ੁਰੂਆਤ, ਕਲਾਈਮੈਕਸ, ਅੰਤ ਕਿਵੇਂ ਕਰਨਾ ਹੈ, ਜੀ, ਉਹ ਸੋਚਣਾ ਪੈਂਦਾ ਹੈ।
ਉਹ ਸੋਚਣਾ ਪੈਂਦਾ ਹੈ।
ਕਈ ਵਾਰੀ ਅੰਤ ਲਿਖਦੇ ਲਿਖਦਿਆਂ ਉਹ ਜਿਹੜਾ ਸਾਡਾ ਸੋਚਿਆ ਹੁੰਦਾ, ਬਦਲ ਜਾਂਦਾ।
ਬਦਲ ਜਾਂਦਾ, ਹਾਂਜੀ।
ਔਰ ਕਈ ਵਾਰੀ ਜੋ ਸੋਚਿਆ ਹੁੰਦਾ, ਅਸੀਂ ਉਹਨੂੰ ਉਸ ਰੂਪ ਦੇ ਵੀ ਦਿੰਦੇ ਹਾਂ।
ਦੇ ਵੀ ਦਿੰਦੇ ਹਾਂ, ਹਾਂਜੀ।
ਤੇ ਆਖਰ ਕਿਸੇ ਨੂੰ ਮੈਂ ਕਈ ਪੱਖਾਂ ਤੋਂ ਸੋਚਿਆ ਇਹਦਾ ਅੰਤ ਦੇਣ ਤੋਂ ਪਹਿਲਾਂ। ਜੀ। ਤੇ ਉਹਦੇ 'ਚ ਮੈਨੂੰ ਇਹ ਲੱਗਾ ਕਿ ਜੇ ਮੈਂ ਇਹਨੂੰ ਖੁੱਲ੍ਹਾ ਵੀ ਛੱਡਦਾ ਤੇ ਇੱਕ ਉਹ ਬਾਲੋ ਤੇ ਜਿਹੜਾ ਦੋਧੀ ਹੈ, ਉਹਦਾ ਅੰਤ ਕਿੱਥੇ ਖਤਮ ਹੋਇਆ, ਕਿੱਥੇ ਜਾ ਕੇ
ਪਾਠਕ ਨੂੰ ਸੋਚਣ ਲਾ ਦੇਣਾ ਸੀ ਕਿ ਇਹਦਾ ਅੰਤ ਵੀ ਕਈ ਵਾਰ ਪਾਠਕ ਆਪਣੇ ਹਿਸਾਬ ਦੇ ਨਾਲ ਹੀ ਉਹਦਾ ਅੰਤ ਜਿਹੜਾ ਨਾ ਆਪਣੇ ਮਨ ਦੇ ਵਿੱਚ ਕਲਪਨਾ ਕਰ ਲੈਂਦਾ ਹੈ। ਸਰ, ਇਹਦੇ ਵਿੱਚ ਜਿਵੇਂ ਵੰਸ਼ ਵੇਲ ਵਾਲਾ ਇੱਕ ਚੈਪਟਰ ਆਇਆ ਸੀ, ਉਹਦੇ ਵਿੱਚ ਤੁਸੀਂ ਉੱਥੇ ਦੀਆਂ ਰਸਮਾਂ ਬਾਰੇ ਜਿਹੜਾ ਹੈ ਉਹ ਗੱਲ ਕੀਤੀ ਹੈ, ਉਹਦੇ ਬਾਰੇ ਸਾਨੂੰ ਜ਼ਰੂਰ ਪਾਠਕਾਂ ਨੂੰ ਦੱਸੋ ਕਿ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਕੁਝ ਰਸਮਾਂ ਨੇ ਤੇ ਕੁਝ ਜਿਹੜੀਆਂ ਨੇ ਉੱਥੇ ਦੀਆਂ ਮਿਕਸ ਜਿਹੀਆਂ।
ਇਹ ਇੱਕ ਗੱਲ ਮੈਂ ਬੜੀ ਜੋ ਕਹਿਣਾ ਚਾਹਾਂਗਾ, ਜਿਹਨੂੰ ਬੜੀ ਸ਼ਿੱਦਤ ਨਾਲ, ਉਹ ਹੈ ਕਿ ਮੈਂ ਸ਼ੁਰੂ 'ਚ ਕਿਹਾ ਕਿ ਇਹ ਇੱਕ ਐਸਾ ਇਲਾਕਾ ਹੈ ਜਿਹੜਾ ਸਾਡੇ ਜਿਹੜਾ ਮਾਲਵਾ, ਮਾਝਾ, ਦੁਆਬਾ ਹੀ ਜ਼ਿਆਦਾ ਹਾਈਲਾਈਟ ਹੈ। ਜੀ। ਕੰਢੀ ਖੇਤਰ ਕਿਸੇ ਵੀ ਪੱਖ ਤੋਂ ਹਾਈਲਾਈਟ ਨਹੀਂ ਹੈ। ਉਸ ਇਲਾਕੇ ਦੇ ਵਿੱਚ ਜਿਹੜੀ ਬਹੁ ਸੰਖਿਆ ਹੈ, ਉਹ ਹਿੰਦੂਆਂ ਦੀ ਹੈ। ਜੀ। ਹਿੰਦੂ ਲੋਕ ਨੇ। 99.9% ਕਹਿ ਸਕਦੇ ਹਾਂ। ਹਾਂਜੀ। ਤੇ ਉਹ ਲੋਕ ਹਿੰਦੂ ਕਲਚਰ ਨਾਲ, ਹਿੰਦੂ ਧਾਰਮਿਕ ਗ੍ਰੰਥਾਂ ਨਾਲ, ਹਿੰਦੂ ਰਸਮਾਂ ਰਿਵਾਜਾਂ ਦੇ ਨਾਲ, ਜੀ। ਤਿਉਹਾਰਾਂ ਨਾਲ, ਜੀ। ਉਹਨਾਂ ਨਾਲ ਜੁੜੇ ਹੋਏ ਆ। ਤੇ ਉਹ ਚੀਜ਼ ਕਿਉਂਕਿ ਉੱਧਰੋਂ ਲਿਖਿਆ ਨਹੀਂ ਗਿਆ, ਤਾਂ ਉਹ ਸਾਡੇ ਸਾਹਿਤ, ਪੰਜਾਬੀ ਸਾਹਿਤ ਦੇ ਵਿੱਚ ਉਹ ਚੀਜ਼ਾਂ ਨਹੀਂ ਆ ਪਾਈਆਂ।
ਨਹੀਂ ਆ ਪਾਈਆਂ, ਹਾਂਜੀ।
ਨਹੀਂ ਆ ਸਕੀਆਂ। ਤੇ ਉਹ ਜਿਹੜੀਆਂ ਹੁਣ ਦੇਖੋ ਤੁਸੀਂ ਇਹਦੇ 'ਚ ਉੱਥੇ ਜਨਮ ਜਾਂ ਬੱਚਾ ਪੈਦਾ ਹੋਇਆ, ਉਹਦੀ ਗੁੰਤਰ ਦੀ ਰਸਮ, ਜੇ ਬੱਚੇ ਦੇ ਜਿਹੜੇ ਜਮਾਲੂ ਲਾਹੁਣਾ ਜਿਹਨੂੰ ਕਹਿੰਦੇ ਮੁੰਡਨ ਸੰਸਕਾਰ ਹੈ, ਉਸ ਵੇਲੇ ਤੇ ਤੁਸੀਂ ਦੇਖਿਆ ਹੋਣਾ ਜਿਹੜੇ ਮੈਂ ਦਰਜ ਕੀਤੇ ਆ, ਉਹਦੇ ਵਿੱਚ ਵਿੱਚ ਕਾਹਨਾ, ਹਾਂਜੀ।
ਹਾਂਜੀ।
ਰਾਮ, ਜਾਨਕੀ, ਦੇਵਕੀ, ਕ੍ਰਿਸ਼ਨਾ, ਉਹਨਾਂ ਦੇ ਜ਼ਿਕਰ ਆਉਂਦੇ ਆ। ਕਿਉਂਕਿ ਉਹ ਉਹਨਾਂ ਦੇ ਕਲਚਰ ਦਾ ਹਿੱਸਾ, ਉਹਨਾਂ ਨੂੰ ਹੰਢਾਉਂਦੇ ਆ, ਉਹ ਲੋਕ ਗੀਤਾਂ 'ਚ ਜੁੜੀਆਂ ਹੋਈਆਂ ਚੀਜ਼ਾਂ। ਅੱਜ ਜਦੋਂ ਪਾਠਕ ਪੜ੍ਹਦਾ ਹੈ, ਖਾਸ ਕਰਕੇ ਮਾਲਵੇ, ਮਾਝੇ, ਦੁਆਬੇ ਵਾਲਾ, ਤੇ ਉਹਨਾਂ ਨੂੰ ਗੱਲਾਂ ਬੜੀਆਂ ਥੋੜ੍ਹੀਆਂ ਅਲੋਕਾਰੀ ਜਿਹੀਆਂ ਲੱਗਦੀਆਂ ਕਿ ਇਹ ਵੀ ਸਾਡੇ ਪੰਜਾਬ ਦੇ ਕਲਚਰ ਦਾ ਹਿੱਸਾ ਹੈਗਾ। ਜਦੋਂ ਕਿ 40% ਦੇ ਕਰੀਬ ਵਸੋਂ ਹਿੰਦੂ ਦੀ ਹੈਗੀ ਹੈ। ਜੀ, ਪੰਜਾਬ 'ਚ। ਜੀ। ਮਿਸ਼ਰਤ ਸਾਂਝਾ ਸੱਭਿਆਚਾਰ ਰਿਹਾ ਹੈ ਸਾਡਾ। ਪਰ ਮੈਨੂੰ ਲੱਗਾ ਕਿ ਇਹ ਚੀਜ਼ਾਂ ਬਹੁਤ ਘੱਟ ਆ ਪਾਈਆਂ ਸਾਡੇ ਸਾਹਿਤ ਦੇ ਵਿੱਚ। ਜੀ। ਤੇ ਉਹਨਾਂ ਨੂੰ ਫਿਰ ਮੈਂ ਜੋੜਨ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ। ਹਾਂਜੀ। ਸਰ, ਇਹਦਾ ਨਾਂ ਜਿਵੇਂ ਸਿਰਲੇਖ ਤੁਸੀਂ ਖੋਰਾ ਰੱਖਿਆ ਹੈ। ਜੀ। ਤੇ ਖੋਰਾ ਤੋਂ ਪਹਿਲਾਂ ਹੋਰ ਵੀ ਕੁਝ ਮਾਈਂਡ ਵਿੱਚ ਸੀ ਵੀ ਇਹਦਾ ਨਾਮ ਜਿਹੜਾ ਹੈ ਉਹ ਇਹ ਰੱਖਣਾ ਚਾਹੀਦਾ ਸੀ, ਕਿ ਖੋਰਾ ਕਿਵੇਂ ਤੁਸੀਂ ਡਿਸਾਈਡ ਕੀਤਾ ਕਿ ਇਹਦਾ ਨਾਮ
ਮੇਰੇ ਜ਼ਿਹਨ 'ਚ ਦੋ ਨਾਂ ਸੀਗੇ। ਹਾਂਜੀ। ਇਸ ਨਾਵਲ ਨੂੰ ਜਦੋਂ ਮੈਂ ਖਤਮ ਕੀਤਾ।
ਜੀ, ਜੀ।
ਇੱਕ ਨਾਂ ਸੀਗਾ ਕਿ ਬੁਝਦੀਆਂ ਅੱਖਾਂ ਦਾ ਚਾਨਣ। ਜੀ। ਇੱਕ ਨਾਂ ਇਹ ਰੱਖਿਆ ਸੀ। ਜੀ। ਦੂਸਰਾ ਮੈਂ ਖੋਰਾ।
ਹਾਂਜੀ।
ਫਿਰ ਮੈਨੂੰ ਮਹਿਸੂਸ ਹੋਇਆ ਕਿ ਇਹ ਸਾਰਾ ਨਾਵਲ ਜਿਹੜਾ ਉਸ ਇਲਾਕੇ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਖੋਰਾ ਹੋ ਗਿਆ। ਜੀ। ਉੱਥੇ ਰਿਸ਼ਤਿਆਂ ਦਾ ਖੋਰਾ ਹੋ ਗਿਆ, ਵਾਤਾਵਰਣ ਦਾ ਖੋਰਾ ਹੋ ਗਿਆ, ਸੱਭਿਆਚਾਰ ਦਾ ਖੋਰਾ ਹੋ ਗਿਆ, ਪਰਿਆਵਰਨ ਦਾ ਖੋਰਾ ਹੋ ਗਿਆ।
ਸੱਭਿਆਚਾਰ ਦਾ ਖੋਰਾ।
ਜੀ। ਔਰ ਵਿਸਥਾਪਨ, ਜਿਹੜਾ ਲੋਕ ਪਿੰਡ ਛੱਡ ਕੇ ਬਾਹਰ ਗਏ ਆ। ਇੱਕ ਵਿਸਥਾਪਨ ਵਿਦੇਸ਼ਾਂ 'ਚ ਹੋ ਰਿਹਾ, ਇੱਕ ਵਿਦਇਨ ਸਟੇਟ ਤੋਂ ਸਟੇਟ ਹੋ ਰਿਹਾ, ਹਾਂਜੀ। ਇੱਕ ਸਟੇਟ ਦੇ ਅੰਦਰ ਹੋ ਰਿਹਾ।
ਪਿੰਡਾਂ ਤੋਂ ਸ਼ਹਿਰਾਂ।
ਪਿੰਡਾਂ ਤੋਂ ਸ਼ਹਿਰਾਂ ਵੱਲ ਨੂੰ ਆ ਰਹੇ ਆ। ਜੀ। ਪਿੰਡ ਤੋਂ ਪਿੰਡ ਪੂਰੇ ਸ਼ਿਫਟ ਹੋ ਰਹੇ ਆ। ਜੀ। ਤੇ ਇਹ ਖੋਰਾ, ਇਹ ਜਿਹੜਾ ਖੋਰਾ ਸੀ, ਇਹ ਕਈ ਤਰ੍ਹਾਂ ਦੇ ਮੈਨੂੰ ਲੱਗਾ ਕਿ ਖੋਰਾ ਇੱਕ ਪ੍ਰਤੀਕ ਹੈ ਜਿਹੜਾ ਇਸ ਨਾਵਲ ਦੇ ਸਾਰੇ ਪਾਸਾਂ ਨੂੰ, ਪੱਖਾਂ ਨੂੰ ਕਵਰ ਕਰਦਾ ਹੈ।
ਖੋਰਾ। ਕਵਰ ਕਰਦਾ।
ਫਿਰ ਮੈਂ ਖੋਰਾ ਹੀ
ਨਹੀਂ, ਨਾਵਲ ਦਾ ਸਿਰਲੇਖ ਬਹੁਤ ਹੀ ਢੁਕਵਾਂ ਸਿਰਲੇਖ ਹੈ। ਜੀ। ਲੱਗਦਾ ਹੈ। ਸਰ, ਤੁਸੀਂ ਇਸ ਨਾਵਲ ਰਾਹੀਂ ਜਿਹੜਾ ਹੈ ਉਹ ਸਾਡੇ ਪਾਠਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਇਹਦੇ ਚ, ਨਾਵਲ ਚ ਜਿਹੜਾ ਮੁੱਖ ਸੁਨੇਹਾ ਤਾਂ ਇਹੀ ਹੈ ਕਿ ਅਸੀਂ ਜਿਹੜੀ ਆਪਣੀ ਸੰਸਕ੍ਰਿਤੀ ਸੱਭਿਆਚਾਰ ਤੋਂ ਦੂਰ ਹੁੰਦੇ ਜਾ ਰਹੇ ਹਾਂ।
ਹਾਂਜੀ, ਹਾਂਜੀ।
ਇਹ ਸਿਰਫ ਇੱਕ ਚੀਜ਼ ਇਹ ਸੋਚਣ ਦੀ ਕਿ ਇਕੱਲੀ ਕੰਢੀ ਦਾ ਖੋਰਾ ਨਹੀਂ ਹੈ। ਹਾਂਜੀ। ਜੇ ਇਹਨੂੰ ਵਿਸਤਾਰ ਵੱਡੇ ਉਹਦੇ ਚ ਦੇਖੀਏ, ਅਸੀਂ ਆਯਾਮ ਚ ਦੇਖੀਏ, ਤਾਂ ਇਹ ਦਰਅਸਲ ਖੋਰਾ ਸੰਸਕ੍ਰਿਤੀ ਦਾ ਸਿਰਫ ਕੰਢੀ ਦਾ ਨਹੀਂ ਹੈ। ਇਹ ਪੰਜਾਬ 'ਚ ਵੀ ਸਾਰੀ ਸਾਡੀ ਕਲਚਰ ਦਾ ਖੋਰਾ ਹੈ, ਸਾਡੀ ਭਾਸ਼ਾ ਦਾ, ਸਾਡੇ ਰਿਵਾਜਾਂ ਦਾ, ਤਿਉਹਾਰਾਂ ਦਾ, ਸਭ ਚੀਜ਼ਾਂ ਦਾ ਨਾ। ਹਾਂਜੀ। ਔਰ ਜੇ ਪਰਿਆਵਰਨ ਹੈ ਤਾਂ ਪਰਿਆਵਰਨ ਸਿਰਫ ਕੰਢੀ ਦਾ ਨੁਕਸਾਨ ਨਹੀਂ ਹੋਇਆ, ਸਾਡੇ ਸਾਰੇ ਪੰਜਾਬ ਦਾ ਹੋ ਰਿਹਾ, ਇੱਥੋਂ ਕਿ ਸਾਰੇ ਮੁਲਕ ਦਾ ਹੋ ਰਿਹਾ। ਤੇ ਇਹ ਜਿਹੜਾ ਸਾਡਾ ਪੁਰਾਤਨ ਸੱਭਿਆਚਾਰ ਗੁਆਚ ਗਿਆ, ਚਾਹੇ ਉਹਦੇ ਚ ਘਰਾਟ ਚਲੇ ਗਏ, ਸਾਡੀਆਂ ਰਸਮਾਂ ਚਲੀਆਂ ਗਈਆਂ। ਇਹ ਠੀਕ ਹੈ ਕਿ ਵਿਕਾਸ ਹੋਇਆ। ਇਹਦੇ ਚ ਇੱਕ ਗੱਲ ਹੋਰ ਮੈਂ ਦੱਸਣ ਦੀ ਕੋਸ਼ਿਸ਼ ਕੀਤੀ ਹੋਈ ਹੈ ਕਿ ਜਦੋਂ ਤੱਕ ਕੰਢੀ, ਅੱਜ ਤੋਂ 60 ਸਾਲ ਪਹਿਲਾਂ ਉੱਥੇ ਸੜਕਾਂ ਨਹੀਂ ਸੀਗੀਆਂ, ਉੱਥੇ ਬਿਜਲੀ ਨਹੀਂ ਸੀਗੀ, ਸਕੂਲ ਨਹੀਂ ਸੀਗੇ, ਡਿਸਪੈਂਸਰੀਆਂ ਨਹੀਂ ਸੀਗੀਆਂ, ਜੀ। ਜ਼ਿੰਦਗੀ ਦੀਆਂ ਹੋਰ ਸਹੂਲਤਾਂ ਨਹੀਂ ਸੀਗੀਆਂ। ਉਹ ਪਿੰਡ ਰਸਦੇ ਵਸਦੇ ਹੱਸਦੇ ਸੀਗੇ। ਖੂਬ ਰੌਣਕਾਂ ਹੁੰਦੀਆਂ ਸੀ, ਖੂਬ ਤਿਉਹਾਰ, ਮੇਲੇ, ਵਿਆਹ ਸ਼ਾਦੀਆਂ ਹੁੰਦੀਆਂ ਸੀ, ਖੂਬ ਰੌਣਕਾਂ। ਪਰ ਜਿਉਂ-ਜਿਉਂ ਉੱਥੇ ਸੜਕਾਂ ਆਈਆਂ, ਬਿਜਲੀ ਆਈ, ਸਕੂਲ ਖੁੱਲ੍ਹੇ, ਉੱਥੇ ਡਿਸਪੈਂਸਰੀਆਂ ਆ ਗਈਆਂ, ਹੋਰ ਸਾਧਨ ਆਉਂਦੇ ਗਏ, ਲੋਕ ਉੱਥੋਂ ਸ਼ਿਫਟ ਹੁੰਦੇ ਚਲੇ ਗਏ।
ਬਿਲਕੁਲ।
ਇਹ ਇੱਕ ਬੜਾ ਵੱਡਾ ਦੁਖਾਂਤ ਹੈ।
ਦੁਖਾਂਤ। ਬੇਸ਼ੱਕ ਤਰੱਕੀ ਕਰ ਲਈ, ਲੇਕਿਨ ਉਸ ਚੀਜ਼ ਦਾ ਜਿਹੜਾ ਹੈ ਉਹ ਸਾਡਾ
ਹਾਂ, ਅਸੀਂ ਉਹਦੀ ਕੀਮਤ ਤੇ ਅਸੀਂ ਤਰੱਕੀ ਕੀਤੀ ਹੈ। ਹਾਂਜੀ, ਹਾਂਜੀ। ਔਰ ਕਈ ਵਾਰ ਤਾਂ ਮੈਨੂੰ ਲੱਗਦਾ ਕਿ ਜਿਹੜੀਆਂ ਉੱਥੇ ਸੜਕਾਂ ਆਈਆਂ ਨਾ, ਉਹ ਸੜਕਾਂ ਉਸ ਇਲਾਕੇ ਨੂੰ ਕੁਝ ਦੇਣ ਨਹੀਂ ਆਈਆਂ, ਉਸ ਇਲਾਕੇ ਦਾ ਸਭ ਕੁਝ ਲੈ ਜਾਣ ਲਈ ਆਈਆਂ।
ਲੈ ਜਾਣ ਲਈ ਆਈਆਂ।
ਤੇ ਉਹਨਾਂ ਸੜਕਾਂ ਰਾਹੀਂ, ਲਿੰਕ ਰੋਡ ਰਾਹੀਂ ਉੱਥੋਂ ਦੇ ਜਿਹੜਾ ਮਾਫੀਆ ਉੱਥੇ ਆ ਗਿਆ, ਜੀ, ਜੀ। ਉਹਨਾਂ ਨੇ ਪੱਥਰ ਵੀ, ਉਹ ਜਿਹੜੀ ਕਹਿੰਦੇ ਆ, ਉਹ ਜਿਹੜੀਆਂ ਥੱਲੇ ਰੇਤ ਵੀ, ਦਰਖਤ ਵੀ, ਖੈਰ ਦਰਖਤ ਹੁੰਦੇ ਆ, ਇਹ ਬਹੁਤ ਕੁਝ ਲੁੱਟ ਕੇ ਲੈ ਗਏ ਉਹ।
ਰੇਤ ਵੀ, ਮਿੱਟੀ ਵੀ।
ਤੇ ਉਹ ਸੜਕਾਂ ਲੋਕਾਂ ਦੀ ਸਹੂਲਤ ਘੱਟ ਹੋਈ, ਸਗੋਂ ਉੱਥੋਂ ਦਾ ਉਜਾੜਾ ਤੇ ਵਿਨਾਸ਼ ਜ਼ਿਆਦਾ। ਤੇ ਉਹਨੂੰ ਰੋਕਣਾ ਚਾਹੀਦਾ ਸਾਨੂੰ, ਉਹਦੇ ਬਾਰੇ ਜਾਗਰੂਕ ਹੋਣਾ ਚਾਹੀਦਾ। ਇਹ ਇੱਕ ਸੰਦੇਸ਼ ਇਸ ਨਾਵਲ ਰਾਹੀਂ ਦੇਣ ਦਾ ਕੋਸ਼ਿਸ਼।
ਸਰ, ਇੱਥੇ ਇਹਦੇ ਵਿੱਚ ਤੁਸੀਂ ਬਹੁਤ ਸਾਰੇ ਦਰਖਤਾਂ ਦੀ ਗੱਲ ਕੀਤੀ ਹੈ, ਕੁਦਰਤੀ ਨਜ਼ਾਰਿਆਂ ਦੀ ਗੱਲ ਕੀਤੀ ਹੈ, ਜੀ। ਕਿ ਮੈਨੂੰ ਲੱਗਦਾ ਹੈ ਕਿ ਪਾਠਕਾਂ ਦਾ ਬਦੋ ਬਦੀ ਦਿਲ ਜਿਹੜਾ ਹੈ ਉਹ ਕਰੇਗਾ ਕਿ ਅਸੀਂ ਉਸ ਇਲਾਕੇ ਨੂੰ ਜਿਹੜਾ ਹੈ ਉਹ ਜਾ ਕੇ ਦੇਖੀਏ। ਬਹੁਤ ਵਧੀਆ ਨਾਵਲ ਹੈ। ਸਰ, ਕੋਈ ਐਸੀ ਗੱਲ ਜਿਹੜੀ ਤੁਸੀਂ ਨਾਵਲ ਰਾਹੀਂ ਕਹਿਣਾ ਚਾਹੁੰਦੇ ਸੀ ਤੇ ਮੈਂ ਨਹੀਂ ਪੁੱਛ ਸਕੀ, ਉਹ ਜ਼ਰੂਰ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕਰੋ ਕਿ ਕੁਝ ਐਸੀ ਜਿਹੜਾ ਮੈਂ ਤੁਹਾਡੇ ਨਾਵਲ ਦੇ ਬਾਰੇ ਜਿਹੜਾ ਤੁਹਾਨੂੰ ਲੱਗਦਾ ਸੀ ਕਿ ਮੈਂ ਆਪਣੇ ਦਰਸ਼ਕਾਂ ਨੂੰ ਦੱਸੂੰਗਾ ਤੇ ਉਹ ਨਾ ਪੁੱਛਿਆ ਗਿਆ ਹੋਵੇ, ਤੁਸੀਂ ਉਹਦੇ ਬਾਰੇ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸੋ।
ਨਹੀਂ, ਉਹ ਗੱਲ ਲਗਭਗ ਹੋ ਹੀ ਗਈ ਹੈ ਜਿਹੜੀ ਤੁਸੀਂ ਵਿਸਥਾਪਨ ਬਾਰੇ ਮੇਰੇ ਨਾਲ ਗੱਲ ਨਹੀਂ ਸੀ ਕੀਤੀ।
ਜੀ, ਜੀ।
ਕਿ ਇਹ ਜਿਹੜਾ ਜਿੱਦਾਂ ਹੁਣ ਉਹਦੇ ਚ ਨੇਕਨਾਮਾ ਪਿੰਡ ਦਾ ਪੂਰਾ ਦਾ ਪੂਰਾ ਪਿੰਡ ਉੱਥੋਂ ਵਿਸਥਾਪਿਤ ਹੋ ਗਿਆ, ਜਿੱਥੇ ਬਾਲੋ ਵਿਆਹੀ ਗਈ ਹੈ।
ਹਾਂਜੀ, ਹਾਂਜੀ।
ਤੇ ਉਹ ਇੱਕ ਸਾਰਾ ਪ੍ਰਤੀਕਾਤਮਕ ਹੈ। ਤੇ ਉਹ ਜਿਹੜਾ ਬੜਾ ਦੁਖਦਾਈ ਹੈ ਉਹ, ਹਾਂਜੀ। ਜਿਹੜਾ ਵਿਸਥਾਪਨ ਹੋਣਾ। ਬਿਰਜੂ ਦਾ ਜਿਹੜਾ ਆਪਣਾ ਮੁਹੱਲਾ ਹੈ, ਉਹ ਸਾਰਾ ਮੁਹੱਲਾ ਉਜੜ ਚੁੱਕਾ ਹੈ।
ਉਜੜ ਚੁੱਕਾ ਹੈ।
ਇਹ ਵਿਸਥਾਪਨ ਜਿਹੜਾ ਹੋਇਆ ਨਾ, ਇਹ ਮੈਨੂੰ ਲੱਗਦਾ ਕਿ ਇਹ ਉਹ ਵਿਸਥਾਪਨ ਹੈ ਜਿਹੜਾ ਮੁੜ ਕੇ, ਇਹ ਵੀ ਇੱਕ ਹੁੰਦਾ ਰਿਵਰਸੀਬਲ, ਇੱਕ ਹੁੰਦਾ ਇਰੀਵਰਸੀਬਲ।
ਹਾਂਜੀ, ਹਾਂਜੀ।
ਇਹ ਇਰੀਵਰਸੀਬਲ ਹੈ, ਯਾਨੀ ਇਹ ਮੁੜ ਕੇ ਨਹੀਂ ਕਦੇ ਵੀ ਨਹੀਂ ਮਤਲਬ ਇਹ ਪੂਰੀ ਨਹੀਂ ਹੋ ਸਕਦੀ ਜਿਹੜੀ ਕਮੀ ਹੋ ਗਈ ਹੈ।
ਹਾਂਜੀ, ਹਾਂਜੀ।
ਇਹ ਇੱਕ ਬੜਾ ਮਤਲਬ ਝੋਰੇ ਵਾਲੀ ਜਾਂ ਦੁੱਖ ਵਾਲੀ ਗੱਲ ਹੈ। ਬਾਕੀ ਚੀਜ਼ਾਂ ਆ ਜਾਣਗੀਆਂ, ਦੁਬਾਰਾ ਬਣ ਜਾਣਗੀਆਂ। ਹਾਂਜੀ। ਲੇਕਿਨ ਜੋ ਕੁਝ ਸਾਡੇ ਕੋਲ ਉੱਥੋਂ ਇਹ ਚਲਿਆ ਗਿਆ ਉੱਥੋਂ, ਇਹ ਮੁੜ ਕੇ ਵਾਪਸ ਨਹੀਂ ਆਉਣਾ। ਇਹ ਬਹੁਤ ਵੱਡਾ ਦੁਖਾਂਤ ਹੈ ਉਸ ਇਲਾਕੇ
ਜੀ, ਜੀ। ਸਰ, ਜਿਵੇਂ ਤੁਹਾਡੇ ਕਈ ਪਾਤਰ ਹੁੰਦੇ ਨੇ, ਹੈ ਨਾ, ਮੈਂ ਪਿੱਛੇ ਮੈਨੂੰ ਪਤਾ ਲੱਗਾ ਸੀ ਕਿ ਤੁਹਾਡੇ ਪਥਰਾਟ ਨਾਵਲ ਦਾ ਇੱਕ ਪਾਤਰ ਜਿਹੜਾ ਹੈ ਨਾ, ਜੀ, ਉਹ ਇਸ ਦੁਨੀਆ ਤੋਂ ਚਲਾ ਗਿਆ, ਕਿਉਂਕਿ ਇਹਨਾਂ ਪਾਤਰਾਂ ਦੇ ਨਾਲ ਤੁਹਾਡੀ ਇੱਕ ਸਾਂਝ ਬਣ ਜਾਂਦੀ ਹੈ। ਤੇ ਤੁਹਾਡੀ ਸਾਂਝ ਦੇ ਨਾਲ ਨਾਲ ਸਾਡੀ ਪਾਠਕਾਂ ਦੀ ਵੀ ਉਹਦੇ ਨਾਲ ਸਾਂਝ ਬਣਦੀ ਹੈ। ਬਿਲਕੁਲ। ਉਸ ਪਾਤਰ ਬਾਰੇ ਸਾਨੂੰ ਜ਼ਰੂਰ ਦੱਸੋ ਜਿਹਦਾ ਹੁਣ ਪਿੱਛੇ
ਇੱਕ ਤੁਸੀਂ ਇਸ ਨਾਵਲ ਦੇ ਵਿੱਚ ਖੋਰਾ ਪੜ੍ਹਦੇ ਹੋ ਨਾ, ਜੀ। ਛੋਟਾ ਜਿਹਾ ਇੱਕ ਪਾਤਰ ਕੁਝ ਸੈਕਿੰਡ ਲਈ ਆਉਂਦਾ ਹੈ। ਜੀ। ਉਹ ਦੁਕਾਨ ਤੇ ਬਿਰਜੂ, ਬਾਲੋ ਤੇ ਉਹਦੀ ਮਾਂ ਬੈਠੀਆਂ ਤੇ ਇੱਕ ਪਾਤਰ ਆਉਂਦਾ, ਪਾਣੀ ਭਰਦਾ ਉਹ। ਜੀ। ਔਰ ਉਹ ਥੋੜ੍ਹੀ ਦੇਰ ਲਈ ਆਉਂਦਾ, ਉਹਦੀ ਫਿਰ ਉਹ ਤੁਲਨਾ ਜਿਹੜੀ ਬਾਲੋ ਕਰਦੀ ਹੈ। ਉਹ ਪਾਤਰ ਮੰਦਬੁੱਧੀ ਹੈ ਔਰ ਆਪਣੇ ਆਪ ਹੀ ਸਿਹਰਾ ਬੰਨ੍ਹ ਕੇ ਤਾਂ ਆਪ ਹੀ ਵਿਆਹਾਂ 'ਚ ਨੱਚਣ ਲੱਗ ਪੈਂਦਾ। ਜੀ, ਜੀ। ਤੇ ਉਸ ਤਰ੍ਹਾਂ ਦਾ ਪਾਤਰ ਹੈ ਉਹ। ਉਹ ਵੀ ਇੱਕ ਸਿੰਬੋਲਿਕ ਪਾਤਰ ਹੈ। ਵੈਸੇ ਉਹ ਜ਼ਿੰਦਾ ਸੀਗਾ। ਜੀ। ਔਰ ਕਰੋਨਾ ਕਾਲ 'ਚ ਉਹਦੀ ਡੈਥ ਹੋ ਗਈ। ਜੀ। ਔਰ ਮੈਨੂੰ ਯਾਦ ਹੈ ਕਿ ਜਦੋਂ ਭਾਸਕਰ ਅਖਬਾਰ ਨੇ ਉਹਦੀ ਖਬਰ ਲਗਾਈ ਤੇ ਉਹ ਹੈਡਿੰਗ ਇਹ ਸੀਗਾ ਕਿ ਧਰਮਪਾਲ ਸਾਹਿਲ ਦੇ ਨਾਵਲਾਂ ਦਾ ਪਾਤਰ ਦੁਨੀਆ ਤੋਂ ਚਲਾ ਗਿਆ।
ਦੁਨੀਆ ਤੋਂ ਚਲਾ ਗਿਆ, ਹਾਂਜੀ।
ਇਸ ਤਰੀਕੇ ਨਾਲ, ਜੀ। ਕਿਉਂਕਿ ਲੋਕਾਂ ਨੇ ਉਹ ਨਾਵਲ ਪੜ੍ਹੇ ਸੀ, ਕਹਾਣੀਆਂ ਪੜ੍ਹੀਆਂ ਸੀਗੀਆਂ, ਤੇ ਉਹਨਾਂ ਨੂੰ ਪਤਾ ਸੀ ਕਿ ਇਹ ਸਾਹਿਲ ਦਾ ਪਾਤਰ ਹੈ। ਇਸੇ ਤਰ੍ਹਾਂ 2-3 ਦਿਨ ਹੋਏ ਆ, ਪਥਰਾਟ ਵਿੱਚ ਇੱਕ ਪਾਤਰ ਸੀਗਾ, ਕੁੱਕੂ ਦੀ ਹੂਕ। ਜੀ। ਤੇ ਉਹ ਉਦੋਂ ਪੈਰਾਲਾਈਜ਼ ਹੋ ਗਿਆ ਸੀਗਾ, ਬੜਾ ਗਰੀਬੜਾ ਪਾਤਰ ਸੀਗਾ। ਔਰ ਉਹਦੀ ਪਰਸੋਂ ਉਹ ਵੀ ਦੁਨੀਆ ਤੋਂ ਚਲਾ ਗਿਆ। ਔਰ ਮੈਂ ਉਹਦੇ ਬਾਰੇ ਜ਼ਰੂਰ ਦੱਸਣਾ ਚਾਹੂੰਗਾ ਕਿ ਸਾਡਾ ਬਹੁਤ ਵੱਡਾ ਇੱਕ ਨਾਵਲਿਸਟ ਹੈ ਪੰਜਾਬੀ ਦਾ, ਬੂਟਾ ਸਿੰਘ ਚੌਹਾਨ।
ਚੌਹਾਨ, ਹਾਂਜੀ।
ਤੇ ਚੌਹਾਨ ਸਾਹਿਬ ਨੇ ਜਦੋਂ ਪਥਰਾਟ ਨਾਵਲ ਪੜ੍ਹਿਆ ਸੀ ਤਾਂ ਉਹਨਾਂ ਦੇ ਜ਼ਿਹਨ 'ਚ ਉਹ ਪਾਤਰ ਇਸ ਕਦਰ ਬੈਠ ਗਏ ਸੀਗੇ ਕਿ ਜਦੋਂ ਚੌਹਾਨ ਸਾਹਿਬ ਨਾ, ਉਹਨਾਂ ਨੂੰ ਅਟੈਕ ਹੋਇਆ, ਜੀ। ਬ੍ਰੇਨ ਹੈਮਰੇਜ ਦਾ, ਕੋਮਾ ਚਲੇ ਗਏ। ਫਿਰ ਉਹ ਹੌਲੀ ਹੌਲੀ ਰਿਕਵਰ ਹੋਣ ਲੱਗੇ। ਤਾਂ ਉਹ ਰਿਕਵਰ ਹੁੰਦਿਆਂ ਜਿਹੜੇ ਉਹ ਨਾਂ ਬੁੜਬੁੜਾਉਂਦੇ ਸੀਗੇ ਤਾਂ ਉਹ ਪਥਰਾਟ ਦੇ ਪਾਤਰਾਂ ਦੇ ਨਾਂ ਬੁੜਬੁੜਾਉਂਦੇ ਸੀ। ਅੱਛਾ। ਔਰ ਉਹਦੇ ਬੇਟੇ ਨੇ ਮੇਰੇ ਨਾਲ ਫੋਨ ਤੇ ਗੱਲ ਵੀ ਕਰਾਈ ਕਿ ਇਹ ਪਾਪਾ ਇਹ ਨਾਂ ਲੈਂਦੇ ਆ। ਤੇ ਫਿਰ ਇੱਕ ਐਸਾ ਸਬੱਬ ਬਣਿਆ ਕਿ ਜਿਹੜਾ ਇਹ ਕੁੱਕੂ ਪਾਤਰ ਜਿਹਦੀ ਹੁਣ 2 ਦਿਨ ਪਹਿਲਾਂ ਡੈਥ ਹੋਈ ਹੈ, ਤੇ ਮੈਂ ਉਹਨਾਂ ਕੋਲ ਅਕਸਰ ਉਹਨਾਂ ਪਾਤਰਾਂ ਨੂੰ ਮਿਲਣ ਵੀ ਜਾਂਦਾ ਸੀ।
ਹਾਂਜੀ।
ਉਹਨਾਂ ਨੇ ਇਹ ਕਿਤਾਬਾਂ ਪੜ੍ਹੀਆਂ ਪਾਤਰਾਂ ਨੇ, ਉਹਨਾਂ ਨੂੰ ਪਤਾ ਅਸੀਂ ਇਹਦੇ ਵਿੱਚ ਹੈਗੇ ਹਾਂ।
ਹੈਗੇ ਆ, ਹਾਂਜੀ।
ਤੇ ਉੱਥੇ ਬੈਠਿਆਂ ਬੂਟਾ ਸਿੰਘ ਚੌਹਾਨ ਹੋਣਾਂ ਦਾ ਫੋਨ ਆ ਗਿਆ। ਤੇ ਮੈਂ ਬਾਕੀ ਗੱਲਾਂ ਨਹੀਂ ਕੀਤੀਆਂ। ਮੈਂ ਕਿਹਾ ਪਹਿਲਾਂ ਤੁਸੀਂ ਜਿਹਨੂੰ ਕੁੱਕੂ ਨੂੰ ਗੱਲ ਕਰੋ, ਜਿਹਦੀ ਤੁਸੀਂ ਬਾਰ-ਬਾਰ ਉਸ ਹਾਲਤ 'ਚ ਵੀ ਗੱਲ ਕਰਦੇ ਸੀ। ਜੀ। ਤੇ ਉਹਨਾਂ ਦੀ ਆਪਸ 'ਚ ਗੱਲ ਵੀ ਹੋਈ ਔਰ ਦੋਨਾਂ ਨੇ ਇੱਕ ਦੂਜੇ ਨੂੰ, ਉਹਨਾਂ ਨੇ ਇਨਵਾਈਟ ਵੀ, ਨਿਮੰਤਰਣ ਵੀ ਦਿੱਤਾ ਵੀ ਤੁਸੀਂ ਆਓ ਮਿਲਣ ਲਈ। ਪਰ ਇਹ ਹੁਣ ਬਦਕਿਸਮਤੀ ਕਿ ਉਹ ਪਾਤਰ ਹੁਣ ਦੁਨੀਆ ਤੋਂ ਚਲਾ ਗਿਆ। ਹਾਂਜੀ। ਤੇ ਇਹ ਸਾਂਝ ਸਿਰਫ ਮੇਰੀ ਨਹੀਂ ਬਣੀ ਪਾਤਰਾਂ ਨਾਲ, ਪਾਠਕਾਂ ਦੀ ਵੀ ਸਾਂਝ ਬਣ ਗਈ।
ਸਾਂਝ, ਬਿਲਕੁਲ। ਤੁਹਾਡੇ ਪਾਤਰ ਬਿਰਜੂ, ਬਾਲੋ, ਉਹ ਸਿਰਫ ਤੁਹਾਡੇ ਨਹੀਂ, ਸਾਨੂੰ ਇੰਜ ਲੱਗਦਾ ਕਿ ਅਸੀਂ ਵੀ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ। ਜੀ। ਸਾਡੇ ਵੀ ਜੀਵਨ ਦਾ ਇੱਕ ਹਿੱਸਾ, ਸਾਨੂੰ ਵੀ ਉਹ ਤੁੰਗ ਇਲਾਕੇ ਦੇ ਵਿਨਾਸ਼ ਦਾ ਜਿਹੜਾ ਦੁੱਖ ਹੈ, ਉਹ ਪਾਠਕਾਂ ਨੂੰ ਵੀ ਹੁੰਦਾ ਹੈ, ਬਿਲਕੁਲ, ਕਿ ਕਿਵੇਂ ਪਹਿਲੇ ਜਿਹੜਾ ਵਸਦਾ ਰਸਦਾ ਉਹ ਇਲਾਕਾ ਸੀ ਤੇ ਹੁਣ ਜਿਹੜਾ ਹੈ ਉਹਦਾ ਜਿਹੜਾ ਹੈ ਕੀ ਹਾਲ ਹੋ ਗਿਆ ਹੈ ਨਾ। ਜੀ। ਇਹਨ੍ਹਾਂ ਚੀਜ਼ਾਂ ਨੂੰ ਸਾਂਭਣ ਦੀ ਲੋੜ ਹੈ। ਸਰ, ਖੋਰਾ ਬਾਰੇ ਬਹੁਤ ਹੀ ਦਿਲਚਸਪ ਗੱਲਾਂ ਹੋਈਆਂ ਨੇ। ਜੀ। ਤੇ ਬਹੁਤ ਵਧੀਆ ਲੱਗਾ।
ਤੇ ਇਹਦੇ ਲਈ ਤੁਸੀਂ ਸਟੂਡੀਓ ਦੇ ਵਿੱਚ ਆਏ, ਖੋਰਾ ਬਾਰੇ ਅਸੀਂ ਸੰਵਾਦ ਰਚਾਇਆ ਹੈ। ਜੀ। ਇਹਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਰ।
ਮੈਂ ਵੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਖੋਰਾ ਦੇ ਬਹਾਨੇ ਇੱਕ ਸੰਵਾਦ ਰਚਾਇਆ। ਜੀ। ਪਾਠਕਾਂ ਨਾਲ ਖੋਰਾ ਨਾਵਲ ਬਾਰੇ ਬਹੁਤ ਸਾਰੀਆਂ ਗੱਲਾਂ ਉਹਨਾਂ ਨੂੰ ਪਤਾ ਲੱਗਣਗੀਆਂ। ਹਾਂਜੀ। ਪੜ੍ਹਨ ਲਈ ਵੀ ਪ੍ਰੇਰਿਤ ਹੋਣਗੇ। ਜੀ। ਮੈਂ On Sky TV Radio ਦਾ ਵੀ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਮੈਨੂੰ ਇਹ ਮਾਣ ਦਿੱਤਾ।
ਹਾਂਜੀ। ਸ਼ੁਕਰੀਆ। ਧਰਮਪਾਲ ਸਾਹਿਲ ਦਾ ਇਹ ਨਾਵਲ ਜਿੱਥੇ ਕੁਦਰਤੀ ਨਜ਼ਾਰਿਆਂ ਨੂੰ ਪੇਸ਼ ਕਰਦਾ ਹੈ, ਤੁੰਗ ਦੇ ਇਲਾਕੇ ਪ੍ਰਤੀ ਸਾਡੀ ਜਿਹੜੀ ਖਿੱਚ ਹੈ, ਉਹ ਪੈਦਾ ਕਰਦਾ ਹੈ ਸਾਡੇ ਮਨਾਂ ਦੇ ਵਿੱਚ, ਉੱਥੇ ਸਾਡੇ ਮਨ ਦੇ ਵਿੱਚ ਉੱਥੇ ਦੇ ਖੁਰ ਰਹੇ ਸੱਭਿਆਚਾਰ, ਖੁਰ ਰਹੇ ਰਿਸ਼ਤਿਆਂ ਦੀ ਬਾਤ ਵੀ ਪਾਉਂਦਾ ਹੈ। ਤੇ ਇਹ ਇਲਾਕਾ ਜਿਹੜਾ ਹੈ, ਸਾਨੂੰ ਇੰਜ ਲੱਗਦਾ ਹੈ ਨਾਵਲ ਨੂੰ ਪੜ੍ਹ ਕੇ ਇਲਾਕਾ ਸਾਨੂੰ ਬੁਲਾ ਰਿਹਾ ਹੈ, ਇਲਾਕਾ ਵੇਖਣ ਦੇ ਲਈ ਸਾਨੂੰ ਜਿਹੜਾ ਹੈ ਆਪਣੇ ਤਰਫ ਜਿਹੜਾ ਹੈ ਖਿੱਚ ਪਾ ਰਿਹਾ ਹੈ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਪੁਸਤਕਾਂ ਨੇ, ਜਿੱਥੇ ਅਸੀਂ ਇਹਨਾਂ ਪੁਸਤਕਾਂ ਰਾਹੀਂ ਅਸੀਂ ਉੱਥੇ ਦੇ ਇਲਾਕੇ ਦੇ ਦਰਖਤਾਂ ਬਾਰੇ, ਉਹਨਾਂ ਦੇ ਜੀਵਨ ਦੇ ਬਾਰੇ, ਉਹਨਾਂ ਦੇ ਰਸਮ ਰਿਵਾਜ਼ਾਂ ਦੇ ਬਾਰੇ ਜਾਣਦੇ ਹਾਂ, ਉੱਥੇ ਜਦੋਂ ਇਸ ਇਲਾਕੇ ਦਾ ਜਦੋਂ ਵਿਨਾਸ਼ ਵਾਲਾ ਪੋਰਸ਼ਨ ਜਦੋਂ ਅਸੀਂ ਪੜ੍ਹਦੇ ਹਾਂ ਤੇ ਸਾਨੂੰ ਦੁੱਖ ਵੀ ਹੁੰਦਾ ਹੈ, ਓਨਾ ਹੀ ਦੁੱਖ ਜਿੰਨਾ ਸ਼ਾਇਦ ਲੇਖਕ ਨੂੰ ਜਾਂ ਨਾਵਲਕਾਰ ਨੂੰ ਹੋਇਆ ਹੁੰਦਾ ਹੈ। ਸੋ ਅਜਿਹੀਆਂ ਪੁਸਤਕਾਂ ਦੇ ਨਾਲ ਆਓ ਅਸੀਂ ਵੀ ਕੁਦਰਤ ਦੇ ਨਾਲ ਜੁੜੀਏ, ਅਜਿਹੇ ਇਲਾਕਿਆਂ ਦੇ ਨਾਲ ਜੁੜੀਏ ਤੇ ਨਾਲ ਹੀ ਉਹਨਾਂ ਪੁਸਤਕਾਂ ਦੇ ਨਾਲ ਜੁੜੀਏ ਜਿਹੜੀਆਂ ਪੁਸਤਕਾਂ ਸਾਨੂੰ ਇਸ ਤਰ੍ਹਾਂ ਪਹਾੜੀ ਇਲਾਕਿਆਂ ਦੇ ਨਾਲ ਜਾਂ ਤੁੰਗ ਵਰਗੇ ਖੂਬਸੂਰਤ ਇਲਾਕਿਆਂ ਦੇ ਨਾਲ ਜੋੜਦੀਆਂ ਨੇ। ਸ਼ੁਕਰੀਆ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।